ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਗਿਆਰਾਂ ਨਗ ਲੈ ਕੇ ਆਂਦੇ ਜੀ ਤੇ ਗਿਆਰਾਂ ਦੇ ਗਿਆਰਾਂ ਹੀ ਵੀਰੇ ਤੋਹਫੇ ਆ, ਜਿਨ੍ਹਾਂ 'ਚ ਐਚ ਐਫ ਆ ਜਾਂਦੀਆਂ ਜੀ ਤੇ ਜਰਸੀ ਆ, ਦੋ ਹੀ ਬਾਈ ਕੋਲ ਬਰੀਡਾਂ ਨੇ। ਉਮਰ ਲਗਭਗ ਇਹਨਾਂ ਦੀ ਸਟਾਰਟ ਹੋ ਜਾਂਦੀ ਆ ਬਈ ਪੰਜ ਕੁ ਮਹੀਨਿਆਂ ਤੋਂ ਲੈ ਕੇ ਤੇ ਦੋ ਦੰਦ ਚਾਰ ਦੰਦ ਵਹਿੜਾਂ ਹੋਣਗੀਆਂ ਜੀ। ਚੰਗੀਆਂ ਵਹਿੜਾਂ ਨੇ, ਵਿੱਚੋਂ ਕੁਛ ਕੁ ਤਾਂ ਗੱਬਣ ਚੈੱਕ ਪਾਸ ਵੀ ਨੇ, ਕੁਛ ਕੁ ਦੇ ਵਿੱਚੋਂ ਏ ਆਈ ਹੋਈ ਵੀ ਆ, ਵਿੱਚੋਂ ਏ ਆਈ ਦੇ ਕਾਬਲ ਵੀ ਨੇ ਜੀ। ਹਰੇਕ ਪ੍ਰਕਾਰ ਦਾ ਨਗ ਆ। ਸੱਤ ਕੁ ਹਜ਼ਾਰ ਤੋਂ ਮੁੱਲ ਸਟਾਰਟ ਹੋ ਕੇ ਜੀ ਬੱਤੀ ਤੇਤੀ ਪੈਂਤੀ ਹਜ਼ਾਰ ਤੱਕ ਇਹਨਾਂ ਦੇ ਮੁੱਲ ਹੋਣਗੇ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ, ਤਾਂ ਕਿ ਇਹਦੇ ਨਾਲ ਸਾਡਾ ਵੀ ਹੌਸਲਾ ਵਧ ਜਾਂਦਾ ਤੇ ਤੁਹਾਨੂੰ ਵੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਂਦੀ ਹੈ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਟੌਰ ਨਾਲ ਦਸ ਮਿੰਟ ਕੱਢ ਕੇ ਸਮਾਂ ਜੀ ਵੀਡੀਓ ਨੂੰ ਵੇਖਿਓ, ਕਿਉਂਕਿ ਆਪਾਂ ਕੱਲੇ ਕੱਲੇ ਨਗ ਦੀ ਫੁੱਲ ਡਿਟੇਲ ਬਾਈ ਕੋਲੋਂ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਬਈ। ਨਾਂ ਜੀ ਸੰਦੀਪ ਸਿੰਘ ਹੈ, ਸ਼ਹਿਰ ਧਰਮਕੋਟ ਆ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ।
ਠੀਕ ਹੈ ਵੀਰੇ,
ਆਪਣਾ ਵੀਰੇ ਮੋਗੇ ਤੋਂ ਜਲੰਧਰ ਜਾਣੇ, ਜਲੰਧਰ ਨੂੰ ਜਾਣੇ ਦਾ ਆਪਾਂ ਰੋਡ ਤੇ ਆਪਣਾ ਸ਼ਹਿਰ ਆਉਂਦਾ ਵਾ, ਪੰਦਰਾਂ ਕਿਲੋਮੀਟਰ ਪੈਂਦਾ ਮੋਗੇ ਤੋਂ।
ਠੀਕ ਆ,
ਜਦੋਂ ਜਲੰਧਰ ਤੋਂ ਆਵਾਂਗੇ ਆਪਾਂ, ਸ਼ਾਹਕੋਟ ਤੋਂ ਆਵਾਂਗੇ, ਆਪਾਂ ਨੂੰ ਵੀਹ ਕਿਲੋਮੀਟਰ ਪੈਣਾ। ਜੇ ਆਪਾਂ ਅੰਮ੍ਰਿਤਸਰ ਸਾਈਡ ਤੋਂ ਆਉਂਦੇ ਆ, ਕੋਟ ਈਸੇ ਖਾਂ ਤੋਂ ਆਪਾਂ ਨੂੰ ਸੱਤ ਕਿਲੋਮੀਟਰ ਪੈਂਦਾ। ਤੇ ਜੇ ਆਪਾਂ ਲੁਧਿਆਣਾ ਸਾਈਡ ਤੋਂ ਨੇ ਏਰੀਏ ਚੋਂ ਜਗਰਾਵਾਂ ਤੋਂ, ਤੇ ਆਪਾਂ ਨੂੰ ਪੈਂਦਾ ਤੀਹ ਕਿਲੋਮੀਟਰ ਜਗਰਾਵਾਂ।
ਠੀਕ ਹੈ ਵੀਰੇ।
ਹਾਂਜੀ
ਅੱਜ ਗਿਆਰਾਂ ਨਗ ਆ ਜੀ, ਕਿੱਧਰੋਂ ਕਰ ਗਏ ਜੀ ਸ਼ੁਰੂ?
ਹਾਂਜੀ, ਗਿਆਰਾਂ ਨਾਗ ਵੀਰੇ। ਆਪਣੇ ਕੋਲੇ ਵੀਰੇ ਮੰਨ ਲਓ ਫੁੱਲ ਕੁਆਲਿਟੀ ਦੀਆਂ ਵੱਛੀਆਂ ਹੋਣਗੀਆਂ ਅੱਜ, ਠੀਕ ਹੈ ਜੀ।
ਹੂੰ
ਆਪਣੇ ਕੋਲ ਗੱਬਣ ਚੈੱਕ ਪਾਸ ਵੀ ਹੈਗੀਆਂ ਵੱਛੀਆਂ, ਤੇ ਪਰ ਆਪਣੇ ਕੋਲੇ ਵਿੱਚ ਫਾਰਮ ਦੀਆਂ ਵੱਛੀਆਂ ਵੀ ਹੈਗੀਆਂ
ਹੂੰ ਯਾਨੀ ਜਿਹੋ ਜਿਹਾ ਬਜਟ ਆ ਉਹੋ ਜਿਹੀ ਚੀਜ਼ ਆ, ਇਹ ਨੀ ਗਾ ਬਈ ਮਹਿੰਗੀ ਆ ਜਾਂ ਕੱਲੀ ਸਸਤੀ ਆ।
ਆ। ਉਹੋ ਜਿਹੀ ਵੱਛੀ ਮਿਲੂਗੀ। ਕੱਲੀ ਵੀਰੇ ਕਹਿਣ ਦੇ ਨਾਲ ਵੀ ਚਾਲੀ ਪਲੱਸ ਵਾਲੀਆਂ ਗਾਈਆਂ ਦੀ ਵੀ ਹੈਗੀਆਂ, ਪੰਜਾਹ ਪਲੱਸ ਵਾਲੀਆਂ ਦੀ ਵੀ ਹੈਗੀਆਂ, ਹਾਂ ਹਾਂ ਪੰਦਰਾਂ ਵਾਲੀ ਵੀ ਹੈਗੀ ਆ।
ਅੱਛਾ, ਤੇ ਪੰਦਰਾਂ ਵਾਲੀ ਵੀ ਹੈਗੀ ਆ,
ਜਿਹੜੀ ਕੁਆਲਿਟੀ ਆ, ਚਲੋ ਭੈਣਾਂ ਭਰਾਵਾਂ ਨੇ ਵੇਖਣੀ, ਅਸੀਂ ਤਾਂ ਸੋਨਾ ਲੈ ਕੇ ਆਉਣੇ ਆ, ਪਰਖ ਉਹਨਾਂ ਨੇ ਕਰਨੀ ਹੈ ਨਾ, ਜਿਹਨੇ ਪੈਸੇ ਲਾਉਣੇ।
ਇਹ ਤਾਂ ਗੱਲ ਹੈਗੀ, ਪਰਖ ਉਹਨਾਂ ਨੇ ਕਰਨੀ,
ਮੈਂ ਪੈਸੇ ਲਾ ਕੇ ਆਇਆ, ਪਰਖ ਕਰਕੇ ਲਾ ਕੇ ਲਿਆ, ਅਗਲਾ ਪਰਖ ਕਰਕੇ ਲਵੇ।
ਯਾਨੀ ਜਿੰਨੀ ਕੁ ਆਪਣੀ ਕੋਸ਼ਿਸ਼ ਹੁੰਦੀ ਉਨੀ ਚੰਗੀ ਆ।
ਹਾਂਜੀ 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 ਹਾਂਜੀ।
ਇਹ ਤਾਂ ਹੈ ਨਹੀਂ ਬਈ ਆਪਾਂ ਕਵਾਂਗੇ ਕੱਲ ਨੂੰ ਢਾਈ ਲੱਖ ਵਾਲੀ ਵੀ ਵੱਛੀ ਹੈਗੀ, ਉਹ ਆਪਾਂ ਲਿਆ ਕੇ ਖਿਲਾਰ ਲਈ ਆ।
ਨਹੀਂ, ਜਿੰਨੀ ਕੁਆਲਿਟੀ ਹੈਗੀ ਆ, ਇਹ ਨਹੀਂ ਪਤਾ ਇਹਨਾਂ ਚੋਂ ਢਾਈ ਲੱਖ ਵਾਲੀ ਬਣ ਜਾਣੀ ਹੈ ਜੇ ਬਣਾਉਣ।
ਹਾਂ, ਇਹ ਇਹਨੇ ਚੰਗਾ ਸੀਮਨ ਭਰਾਇਆ ਹੋਵੇ,
ਬਾਕੀ ਵੀਰੇ ਗੱਲ ਇਉਂ ਆ, ਦੂਜੀ ਗੱਲ ਬਾਕੀ ਇਹ ਹੁੰਦੀ ਆ, ਚਲੋ ਕੁਆਲਿਟੀ ਵੀ ਹੁੰਦੀ, ਬਰੀਡ ਵੀ ਹੁੰਦੀ, ਸਾਂਭ ਵੀ ਹੁੰਦੀ ਹੈ। ਚੀਜ਼ ਸਾਂਭ ਨਾ ਬਣਨੀ ਨਾ, ਆਪਾਂ ਜੇ ਸਾਂਭਾਂਗੇ ਤਾਂ ਫੇਰ ਹੀ ਬਣਨੀ ਹੈ ਨਾ।
ਸਾਂਭ ਵੀ ਹੁੰਦੀ ਆ। ਹਾਂ ਹੂੰ ਠੀਕ ਆ।
ਹਾਂਜੀ,
ਇਧਰੋਂ ਚਿੱਟੀ ਕਬੂਤਰੀ ਤੋਂ ਹੀ ਕਰਦੇ ਆ ਸ਼ੁਰੂ। ਪਹਿਲਾਂ ਤਾਂ ਰੰਗ ਬਾਹਲਾ ਸੋਹਣਾ ਆਇਆ, ਪ੍ਰਿੰਟ ਤਾਂ ਇਹਦਾ ਅੰਤ ਹੀ ਕੋਈ ਨਹੀਂ ਪ੍ਰਿੰਟ ਦਾ।
ਕੁਆਲਿਟੀ ਵਾਲੀ ਹੈ ਵੀਰੇ।
ਉਮਰ ਕਿੰਨੀ ਆ ਜੀ ਇਹਦੀ?
ਇਹ ਵੀਰੇ ਢਾਈ ਢਾਈ ਮਹੀਨੇ ਦੀਆਂ ਦੋਨੇ।
ਅੱਛਾ, ਛੋਟੇ ਬੱਚੇ ਹੀ ਆ ਜੇ, ਦੁੱਧ ਪੀਂਦੇ ਹੀ ਹਟੇ ਆ।
ਹਾਂ, ਢਾਈ ਢਾਈ, ਬਹੁਤ ਜ਼ਿਆਦਾ ਗਰੋਥ ਆ ਬੱਚਿਆਂ ਦੀ ਯਾਰ, ਤੁਹਾਨੂੰ ਦਿਖਾਉਣਾ ਕੱਢ ਕੇ, ਬਹੁਤ ਵਧੀਆ ਕੁਆਲਿਟੀ, ਬਹੁਤ ਗਰੋਥ ਬਹੁਤ।
ਗਰੋਥ ਬਹੁਤ ਆ ਜੀ। ਠੀਕ ਆ।
ਜਰਸੀ ਨਾਲੇ ਕਹਿੰਦੇ ਨੇ, ਜਰਸੀ ਦੇਖੀ ਕਿੱਦਾਂ ਦੀ ਹੈ।
ਆ ਜਰਸੀ ਦੀ ਝੋਲੀ ਮੈਂ ਦਿਖਾਦਾ ਪਹਿਲਾਂ ਹੀ, ਥਣ ਬਾਹਲਾ ਵੱਡਾ ਵੱਡਾ ਲੱਗਿਆ ਵਾ।
ਸਾਰਾ ਕੁਝ ਦੋ ਦੋਨਾਂ ਦੀ ਬਹੁਤ ਜ਼ਿਆਦਾ ਕੁਆਲਿਟੀ ਹੈ ਯਾਰ।
ਠੀਕ ਆ, ਝੋਲੀ ਇਹਦੀ ਵੀ ਚੈੱਕ ਕਰ ਲਓ ਜੀ।
ਹਾਂ, ਦਿਖਾ ਦਿਓ, ਦਿਖਾ ਦਿਓ।
ਬਹੁਤ ਪਿਆਰੇ ਹੀ ਬੜੇ ਬੱਚੇ ਦੋਨੇ ਯਾਰ,
ਟੌਪ ਦੀ ਝੋਲੀ ਆ, ਜਿਹੜੀ ਚੰਗੀ ਸੇਵਾ ਵਾਲੇ ਘਰੋਂ ਆਏ ਆ।
ਪਲੇ ਬਹੁਤ, ਨਸਲ ਬੜੀ ਆ, ਬਰੀਡ ਬਹੁਤ ਆ। ਕਹਿੰਦੇ ਹੁੰਦੇ ਨਾ ਇਹਨਾਂ ਨੇ ਘਰ ਖਾਦਾ, ਘਰ ਖਾ ਕੇ ਆਈਆਂ, ਐਵੇਂ ਨਹੀਂ ਘਰ ਖਾਦਾ ਵੀਰੇ ਇਹਨਾਂ ਨੇ।
ਹਾਂ, ਘਰ ਖਾ ਕੇ ਬਣੀਆਂ, ਇਹ ਤਾਂ ਗੱਲ ਹੈਗੀ ਆ। ਜਿਹੜਾ ਸ਼ੌਂਕ ਹੁੰਦਾ ਵੀਰੇ ਉਹਨੂੰ ਵੀ ਘਰ ਖਵਾਉਣਾ ਪੈਂਦਾ, ਪਰ ਸ਼ੌਂਕ ਆਪਦਾ ਵੀਰੇ ਮੁੱਲ ਮੋੜਦਾ ਹੁੰਦਾ।
ਹੂੰ ਹਾਂ,
ਬਰੀਡ ਤੇ ਪੈਸੇ ਲਾਏ, ਬਰੀਡ ਤੇ ਖਰਚਾ ਕੀਤਾ, ਕਿਤੇ ਨਾ ਕਿਤੇ ਜਾ ਕੇ ਰੰਗ ਲਿਆਉਣਗੀਆਂ ਜੀ।
ਇਹ ਬੰਨੀਆਂ ਨਹੀਂ ਯਾਰ, ਹੁਣ ਬਾਹਲਾ ਕਰੀ ਜਾਂਦੀਆਂ ਔਲ ਜੀ ਰੱਸੀਆਂ ਜੀ ਲਾਉਂਦਾ ਲਾਉਂਦਾ
ਇਹ ਸੰਭੀਆਂ ਪਲੀਆਂ ਇੰਨੀਆਂ, ਅੰਤ ਕੋਈ ਨਹੀਂ। ਜਰਸੀ ਦਾ ਤੋਹਫਾ, ਐਚ ਐਫ ਦਾ ਤੋਹਫਾ, ਛੋਟੀ ਉਮਰ ਆ, ਕਰਮਾਂ ਵਾਲੀਆਂ ਜੇ ਸੇਵਾ ਫੁੱਲ ਰਹੀ ਤਾਂ ਖੀਰੀਆਂ ਸੂਣ ਦੀ ਜੁਰਤ ਰੱਖਦੀਆਂ ਜੀ, ਇੰਨੀਆਂ ਚੰਗੀਆਂ ਆ।
ਇੱਕ। ਹਾਂਜੀ ਹਾਂਜੀ, ਖੀਰੀਆਂ ਸੁਣ, ਕੁਆਲਿਟੀ ਇੱਕੋ ਕਰਵਾਈਆਂ ਜੋੜਾ ਦੇਖੋ,
ਝੋਲੀ ਮੈਂ ਪਹਿਲਾਂ ਹੀ ਦਿਖਾਤੀ ਆ, ਬਾਹਲੀ ਚੰਗੀ ਝੋਲੀ ਆ,
ਬ੍ਰਾਂਡ ਆ ਬਰਾੜਾ ਇਦਾਂ।
ਬ੍ਰਾਂਡ। ਸਹੀ ਗੱਲ ਆ। ਅੱਜ
ਆਪਾਂ ਜਦੋਂ ਮਾਲ ਲੈਂਦੇ ਆ, ਮਾਲ ਆਪਾਂ ਹੀ ਨਹੀਂ ਗੱਲ ਕਹਿੰਦੇ, ਚਲੋ ਅਸੀਂ ਨਫਾ ਲੈਂਦੇ, ਅੱਗੇ ਵੀ ਮੈਂ ਕਹਿੰਦਾ ਘਾਟੇ ਨਾਲ ਨਹੀਂ ਵੀਰੇ ਅਸੀਂ ਵੇਚਦੇ, ਜੇ ਅਸੀਂ ਘਾਟੇ ਨਾਲ ਵੇਚਾਂਗੇ ਗਾਂਹ ਨੂੰ ਘਾਟਾ ਪਊਗਾ।
ਹੂੰ ਹੂੰ ਹੂੰ
ਪਰ ਇੱਕ ਚੀਜ਼ ਦੱਸਦਾ ਮੈਂ ਵੀ, ਜਿਹੜੀ ਚੀਜ਼ ਆਪਣੇ ਦਿਲ ਨੂੰ ਕਹਿੰਦੀ ਨਾ ਵੀ ਲੈ ਲਾ, ਆਪਾਂ ਵੀ ਰੇਟ ਵੱਲ ਨਹੀਂ ਜਾਂਦੇ।
ਹੂੰ
ਹੁਣ ਆਹ ਚੀਜ਼ਾਂ ਦੇਖੋ ਕਿੰਨੀਆਂ ਪਿਆਰੀਆਂ ਚੀਜ਼ਾਂ ਨੇ।
ਹੂੰ
ਚਲੋ ਪਿੰਡ 'ਚ ਹੋਊਗੀ ਜਿਹੜਾ ਭੈਣ ਭਰਾ ਲੈਂਦਾ, ਮੈਂ ਨਹੀਂ ਕਹਿੰਦਾ ਇਹ ਨਹੀਂ ਚੀਜ਼ ਤਾਂ ਕੰਧ ਤਾਂ ਖੜੀ ਅੱਗੇ ਵੀ ਕਹਿੰਦਾ ਬੱਚੇ ਢਾਈ ਤਿੰਨ ਲੱਖ ਦੀ ਵੀ ਹੈਗੀ, ਤੇ ਪਰ ਗਿਣਵੇਂ ਚੁਣਵੇਂ ਬੰਦਿਆਂ ਕੋਲ ਆਹ ਚੀਜ਼ ਹੋਊਗੀ ਯਾਰ, ਹਨਾ।
ਪਰੇ ਤੋਂ ਪਰੇ ਦੁਨੀਆ। ਹੂੰ,
ਕਿੰਨੀ ਪਿਆਰੀ ਵੀ ਬਹੁਤ ਹੈ, ਸਾਊ ਵੀ ਬਹੁਤ ਹੈ ਯਾਰ, ਦੇਖ ਜਮਾ ਨਹੀਂ ਮੈਂ ਐ ਪਾਲੀਆਂ ਹੀ ਬਾਲੀਆਂ ਸ਼ੌਂਕ ਨਾਲ ਹੁੰਦੀਆਂ।
ਠੀਕ ਆ, ਮੋਹ ਕਰਦੀ ਆ ਕਰਮਾਂ ਦੇ।
ਇਹ ਮੰਨ ਲਾ ਉਹਨੇ ਮੁੰਡੇ ਦੱਸਿਆ, ਕਹਿੰਦਾ ਬਾਈ ਲੱਸੀ ਪਿਆ ਦੇ, ਐ ਰੱਖ ਕੇ ਕਿਹੜਾ ਜੀ ਦੁੱਧ ਪਿਆ ਦੇ, ਜੋ ਪਿਆ ਗਿਆ ਅਸੀਂ ਪੀ ਲੈਣੀ, ਇੰਨੀਆਂ ਸਾਊ ਆ।
ਠੀਕ ਆ, ਜਾਣੀ ਗਿੱਜੀਆਂ ਐਵੇਂ ਆ।
ਹਾਂਜੀ ਹਾਂਜੀ,
ਹੁਣ ਜਿਹੜੀ ਇਹਨਾਂ ਦੀ ਡਿਮਾਂਡ ਜੋੜੇ ਦੀ ਕਰਨੀ ਕਿ ਇਕੱਲੇ?
ਡਿਮਾਂਡ ਦਾ ਵੀਰੇ ਜਿੰਨੇ ਦੇ ਸੀਮਨ ਆਉਂਦੇ ਓਨੇ ਜੀ ਦੇ ਦੇਣਗੇ ਜੋੜਾ।
ਅੱਛਾ।
ਆਪਾਂ ਕਹਿੰਦੇ ਨੇ ਉਹਦੇ ਸਾਰਿਆਂ ਨੂੰ ਪਤਾ ਵੀਰੇ, ਅੱਜ ਕੱਲ੍ਹ ਸਾਰਾ ਹਰ ਇੱਕ ਬੰਦਾ ਪਾਰਖੂ, ਆਪਾਂ ਕਿਹੜਾ ਕੋਈ ਇਕੱਲੇ ਵੱਛੀਆਂ ਵੇਚਦੇ ਆ ਨਾ।
ਹੂੰ, ਠੀਕ ਆ।
ਹਾਂਜੀ, ਇਹ ਇਹਨਾਂ ਦੀ ਵੀਰੇ ਜੇ ਕੋਈ ਜੋੜਾ ਲੈਂਦਾ, ਜੇ ਮੁੱਲ ਕੱਲੀ ਕੱਲੀ ਜੇ ਕਰਨਾ ਇਹਦਾ ਸੋਲਾਂ ਹਜ਼ਾਰ ਰੁਪਏ, ਇਹਦਾ ਸੋਲਾਂ ਹਜ਼ਾਰ ਰੁਪਏ। ਜੇ ਕੋਈ ਹਾਂ ਜੇ ਕੋਈ ਵੀਰੇ ਜੋੜਾ ਲੈਂਦਾ ਵਾ ਤੇ ਆਪਾਂ ਜੋੜਾ ਇਹ ਛੱਬੀ ਹਜ਼ਾਰ ਰੁਪਏ ਦਾ ਦੇ ਦਾਂਗੇ।
ਹੂੰ, ਬੱਤੀ। ਅੱਛਾ,
ਹਾਂ, ਇੱਧਰ ਦੇਖੀ ਬਰਾ, ਮੈਂ ਕੱਲੀ ਮਾੜੀ ਇਹਨੂੰ ਫੜੀ ਗਾ ਕੇ ਇਹਨੂੰ ਮਾਰੀ ਤੋੜ ਕੇ ਦਿਖਾਈ ਬਸ, ਲੰਮੀ ਤੋੜੀ ਇਹਨਾਂ ਨੇ ਪਾਈ ਨਹੀਂ ਤਾਂ ਦੇਖੀ ਲੈਗ ਸਕੋਰ ਦੇਖੀ, ਦੇਖ ਪਤਾ ਹੀ ਨਹੀਂ ਇਹਨਾਂ ਨੂੰ ਰੱਸੀਆਂ ਬਾਰੇ, ਹੌਲੀ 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 ਰੱਸੀ ਪਾਈ ਨਹੀਂ ਕਦੇ, ਬਹੁਤੇ ਕਰੀਆਂ ਨੇ ਇਹਦੀਆਂ ਲੈ ਜਿੱਥੇ ਛੱਡ ਦੇ ਲੈ, ਪਤਾ ਹੀ ਨਹੀਂ ਵੀ ਕਿਵੇਂ ਖੋਲਣਾ ਕਿਵੇਂ ਭੱਜਣਾ।
ਆ ਤੋਰ ਦੋਨੇ ਲੰਮੀਆਂ ਤੋਰ ਦੋ। ਹਾਂ, ਇਹ ਹਜੇ ਨਾ ਰੱਸੀ ਪਾਈ ਨੀ ਨਾ, ਇਹ ਗਿੱਜ ਗਿੱਜੀਆਂ ਵੀਆਂ ਕਰਮਾਂ ਵਾਲੀਆਂ, ਇਹ ਤਾਂ ਗੱਲ ਹੈਗੀ ਆ।
ਹਾਂ ਲੈ ਆ ਵੀ ਲੈ ਚੱਲ, ਫੜ ਕੇ ਲੈ ਚੱਲ, ਲੈ
ਕੱਲੀ ਕੱਲੀ ਸੋਲਾਂ ਹਜ਼ਾਰ ਦੀ ਆ, ਤੇ ਜੇ ਇਕੱਠੀਆਂ ਲੈ ਜੂ ਤਾਂ ਛੱਬੀ ਹਜ਼ਾਰ ਦਾ ਜੋੜਾ ਦੇ ਦਾਂਗੇ, ਤੇਰਾਂ ਹਜ਼ਾਰ ਦੀ ਤੁਹਾਨੂੰ ਵੱਛੀ ਰਹਿ ਜਾਣੀ ਹੈ ਜੀ।
ਹੌਲੀ ਹੌਲੀ ਵੀਰੇ। ਇੱਕ ਮਿੰਟ, ਇੱਕ ਆਪਾਂ ਵੀ ਗੱਲ ਕਹਿੰਦੇ ਆ ਹੋਰ, ਓਏ ਹੌਲੀ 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 ਹੌਲੀ, ਹੋਰ ਹੋਰ ਕਿਤੇ ਵੀ ਮੰਨ ਲਓ ਇਹੋ ਜਿਹੀਆਂ ਚੀਜ਼ਾਂ ਬੰਦਾ ਦੇਖ ਸਕਦਾ ਪਹਿਲਾਂ ਵੀਡੀਓ ਕੱਢ ਕੇ ਵੀ ਆਹ ਚੀਜ਼ਾਂ ਦਾ ਕੀ ਰੇਟ ਆ।
ਹੂੰ ਹੂੰ ਹੂੰ
ਬਰਾੜ ਸਾਹਿਬ ਕੁਆਲਿਟੀ ਦੇਖੋ ਕਿੰਨੀ ਹੈ ਜੀ, ਅੱਜ ਬੱਚਿਆਂ ਦੀ ਕਿਸੇ ਪਾਸੇ ਖੁੰਝੇ ਨਹੀਂ ਗਾਂ, ਚਲੋ ਵਾਹਿਗੁਰੂ ਦੇ ਹੱਥ ਆ ਕੀ ਬਣਨਾ ਕੀ ਨਿਤਰਨਾ ਨੇ।
ਹੂੰ ਸਹੀ ਗੱਲ ਹੈ ਜੀ।
ਦੇਖੋ ਲੈ
ਬਾਕੀ
ਚਾਹ ਕੇ ਵੀ ਇਹੋ ਜਿਹੀਆਂ ਚੀਜ਼ਾਂ ਵੀ ਜਾਣੀ ਕਿ ਇਹ ਚੀਜ਼ ਜਦੋਂ ਆਪਾਂ ਇੱਥੋਂ ਤੱਕ ਕਰਾਉਣੇ ਆ ਨਾ ਤੇ ਬਹੁਤ ਸਮਾਂ ਲੱਗ ਜਾਂਦਾ ਜਿਹਨੇ ਬਰੀਡ ਤੇ ਕੰਮ ਕਰਨਾ।
ਹੂੰ ਹੂੰ ਠੀਕ ਆ।
ਤੇ ਅੱਜ ਮੇਰਾ ਵੀਰ ਜਾ ਕੇ ਜਾਂਦੇ ਅੱਜ ਤਿਆਰ ਹੋ ਸਕਦੀਆਂ ਬੱਚੀਆਂ, ਮੰਨ ਵੀ ਖੀਰੀਆਂ ਖੀਰੀਆਂ ਸੋਹਣੀਆਂ।
ਹੂੰ, ਠੀਕ ਆ।
ਹਾਂਜੀ
ਨਾਗ ਆ ਗਿਆ ਵੀਰੇ ਤਿੰਨ ਨੰਬਰ। ਅੱਜ ਚਿੱਟਾ ਰੰਗ ਬਾਹਲਾ ਲਈ ਫਿਰਦਾ ਤੂੰ ਹੈ।
ਬਈ ਯਾਰ ਮੈਂ ਤਾਂ ਮੈਨੂੰ ਬੱਚੀ ਜਿਹੜੀ ਤੈਨੂੰ ਦੱਸਿਆ ਜਿਹੜੀ ਆਪਦਾ ਦਿਲ ਨੂੰ ਆਪਣੇ ਲੱਗਦੀ ਹੈ ਨਾ, ਬਸ ਉਹੀ ਆਪਾਂ ਨੂੰ ਹੁੰਦਾ ਵੀ ਚੀਜ਼ ਲੈ ਲਈਏ।
ਹੂੰ,
ਇਹ
ਕੋਈ ਡਿਮਾਂਡ ਵੀ ਆ ਜਾਂਦੀ ਹੈ ਸਪੈਸ਼ਲ ਸੰਦੀਪ ਬਈ ਇਹੋ ਜਿਹੀ ਸਾਨੂੰ ਲੱਭ ਦੇ?
ਵੀਰੇ ਜ਼ਿਆਦਾ ਡਿਮਾਂਡ ਤਾਂ ਥੋੜੀ ਵਾਈਟ ਰੰਗ ਦੀ ਜ਼ਿਆਦਾ ਵਾਈਟ ਤੇ ਬਰੀਡ ਦੀ ਹੋਈ ਡਿਮਾਂਡ ਜ਼ਿਆਦਾ।
ਵਾਈਟ ਦੀ ਜ਼ਿਆਦਾ।
ਹੁਣ ਯਾਰ ਮੈਨੂੰ ਇੱਕ ਬੰਦੇ ਦੀ ਡਿਮਾਂਡ ਆਈ, ਉਹ ਕਹਿੰਦਾ ਬਾਈ ਅਸੀਂ ਸਿੰਗਾਂ ਵਾਲੀਆਂ ਲੈਣੀਆਂ, ਬੁਖਾਰ ਨਹੀਂ ਚੜਦਾ।
ਦੱਸ ਕੀ ਕਹੀਏ ਯਾਰ। ਉਹ ਕਈ ਬੰਦੇ ਕਹਿੰਦੇ ਸਿੰਗਲ ਹੀ ਲੈਣੀ।
ਚਲੋ ਆਪ ਹਾਂ, ਕਈ ਡਰਦੇ ਆ।
ਹੁਣ ਮੈਂ ਦੋ ਬੱਚੀਆਂ ਲਈਆਂ ਤਾਂ ਲੈ ਲਈਆਂ, ਮੈਂ ਲੈਂਦਾ ਨਹੀਂ। ਉਹ ਲਈਆਂ ਬਰੀਡ ਫੁੱਲ ਆ ਉਹਨਾਂ ਦੀ। ਇਹ ਜਿਹੜੇ ਸਿੰਗ ਆ, ਉਹ ਕਹਿੰਦਾ ਬਾਈ ਸਾਡੇ ਗਾਈਆਂ ਸਾਰੀਆਂ ਸਿੰਗਾਂ ਵਾਲੀਆਂ, ਕਦੇ ਬੁਖਾਰ ਨਹੀਂ ਚੜਿਆ ਗਾਈਆਂ।
ਬਰੀਡ ਫੁੱਲ ਆ।
ਬਾਕੀ ਆਪਾਂ ਜਿਹੜੀ ਗੱਲ ਹਨਾ ਜਿਵੇਂ ਕਹੀਏ, ਹਾਂ ਆਪੋ ਆਪਣੀ ਸਮਝ ਆ ਵੀਰੇ।
ਅਗਲੇ ਦੀ ਸਮਝ ਆਪਦੀ ਆਪਦੀ, ਆਪਾਂ ਇਹ ਨਹੀਂ ਕਹਿੰਦੇ।
ਹੁਣ ਵੀਰੇ ਕਿਸੇ ਨੇ ਜਰਸੀ ਲੈਣੀ ਆ, ਕਿਸੇ ਨੇ ਐਚ ਐਫ ਲੈਣੀ ਆ ਨਾ।
ਹਾਂ, ਇਹ ਆ ਗਿਆ ਤਿੰਨ ਤੇ ਚਾਰ ਨੰਬਰ। ਇਹ ਬਾਈ ਇਹ ਦੰਦੋ ਕਿਵੇਂ ਆ ਦੋਨੇ?
ਹਾਂਜੀ, ਆ ਆ ਆ ਬੱਚਾ ਦੋ ਦੰਦ ਆ ਵੀਰੇ, ਵਾਈਟ ਰੰਗ ਦਾ, ਆ ਖੀਰਾ ਬੱਚਾ।
ਚਿੱਟਾ, ਉਹ ਬੱਚਾ ਖੀਰਾ।
ਹਾਂਜੀ ਹਾਂਜੀ,
ਇੱਕ ਹੋਰ ਬੇਨਤੀ ਆ ਬਈ, ਆਪਾਂ ਜਿਹਦਾ ਖੀਰਾ ਕਿਹਾ ਉਹ ਖੀਰਾ ਹੀ ਹੋਊਗਾ।
ਦੇਣਦਾਰ ਹੋਵਾਂਗੇ ਵੀਰੇ, ਜੇ ਆਪਣਾ ਉੱਨੀ ਤੋਂ ਅੱਗੇ ਨਿਕਲ ਜੇ ਉਹ ਨਹੀਂ ਆਪਾਂ ਕੰਮ ਕਰਦੇ।
ਹਾਂ ਹੂੰ
ਆਪਣੀਆਂ ਬੱਚੀਆਂ ਸਾਰੀਆਂ ਹੀ ਕੱਚੀਆਂ ਵਾ, ਕੋਈ ਪੂਰੇ ਦੰਦ ਹੋਵੇ ਪੱਕੀ ਬੱਚੀ ਆਪਾਂ ਜ਼ਿੰਮੇਦਾਰ ਹੋਵਾਂਗੇ।
ਠੀਕ ਆ, ਜਾਣੀ ਆਪਾਂ ਨੂੰ ਸਾਰੀ ਦਿਖਾਉਣ ਦੀ ਲੋੜ ਨਹੀਂਗੀ ਜਾਣੀ।
ਹਾਂਜੀ ਬਰਾੜ ਸਾਹਿਬ, ਕਿਸੇ ਪਾਸੇ ਹੱਥ ਨਹੀਂ ਧਰਾਉਂਦੀਆਂ।
ਠੀਕ ਆ,
ਲੈ ਆ ਦੇਖ ਲੈ, ਗੱਬਣਾ ਵਰਗੀ ਝੋਲੀ ਆ, ਦੇਖ ਲੈ, ਦੇਖੀ ਡਿਕਰੀ ਦਿਖਾ ਦੇ, ਔਰ ਮੇਰਾ ਦਿਲ ਖਿੱਚਵੀਂ ਬੱਚੀ ਆ ਮੇਰੇ ਪੂਰੀ ਇਹ।
ਹਾਂ ਠੀਕ ਆ, ਮੈਂ ਕਿਹਾ ਛਾੜ ਨਾ ਮਾਰੇ।
ਠੀਕ ਹੈ ਨਾ, ਇਹ ਦੇਸੀ ਥੋੜੀ ਆ, ਚੱਲ ਥੱਲੇ ਦੀ ਲੰਘ ਜਾ।
ਠੀਕ ਆ, ਆਏ ਨੀ ਕੈਂਚੀ ਮਾਰ ਲਾ ਭਲਾ।
ਥਾਣੇ ਥਾਣੇ ਸਾਰੇ ਕੈਮਰੇ ਤੱਕ ਦਾ ਖਰਚਾ ਦਵਾਂਗੇ, ਤੇਰੇ ਲੱਤ ਮਾਰ ਦੇ ਨਾ ਯਾਰ।
ਠੀਕ ਆ, ਕੁਝ ਵੀ ਨੁਕਸਾਨ ਹੋ ਗਿਆ ਹੈ।
ਨਾ ਯਾਰ, ਇਹਦਾ ਸਾਊ ਬਰੀਡਾਂ ਦੇ ਬੱਚੇ ਆ ਯਾਰ ਬਰਾੜਾ, ਉਹੋ ਜਿਹੇ ਥੋੜੀ ਆ।
ਹੂੰ ਠੀਕ ਆ, ਲਓ ਜੀ ਚੈੱਕ ਕਰਾਤੀ ਹੈ।
ਇਹਦੇ ਦੇਖੀ ਝੋਲੀ ਦੇਖੀ, ਦੇਖ ਕਿੰਨੀ ਪਿਆਰੀ ਗੱਬਣ ਹੁੰਦੀ ਜਿਵੇਂ।
ਗੱਬਣ ਆ, ਹੋ ਸਕਦਾ ਲੱਗਿਆ ਹੋਵੇ ਸੀਮਨ, ਪਰ ਆਪਾਂ ਕਹਿੰਦੇ ਨਹੀਂਗੇ।
ਹਾਂਜੀ ਹਾਂਜੀ, ਲੈ ਬਈ ਲੈ ਫੜੀ।
ਚਿੱਟੀ ਬੱਚੀ ਦੋ ਦੰਦ ਆ, ਜਰਸੀ ਬੱਚਾ ਖੀਰਾ।
ਹਾਂਜੀ ਹਾਂਜੀ,
ਇਹ ਕਾਬਲ ਹੀ ਆ ਸੀਮਨ ਤੇ ਬਾਈ, ਜਰਸੀ ਤਾਂ ਕਾਬਲ ਹੀ ਆ, ਜਾਂਦਾ ਅਗਲਾ ਲਵਾ ਵੀ ਸਕਦਾ
ਆ ਆ ਫੜੀ, ਆ ਫੜੀ ਝੋਟੇ। ਕਾਬਲ ਕਾਬਲ ਜੀ। ਉਦੋਂ ਚਲੋ ਥੋੜਾ ਜਿਹਾ ਬੱਚਾ ਲਵਾ ਸਕਦਾ ਵਾ, ਜੇ ਥੋੜਾ ਸਾਂਭ ਲਵੇ, ਹੋਰ ਗਰੋਥ ਕਰਨੀ ਹੈ।
ਆ, ਮਹੀਨਾ ਗਰਮੀ ਦਾ ਕੱਢ ਲਵੇ ਤਾਂ ਚਲੋ ਫਾਇਦਾ ਹੋ ਜੂ ਇਹਦੀ।
ਹਾਂਜੀ, ਲਿਆ ਬਈ,
ਫਿਰ ਵੀਰੇ ਚਿੱਟੀ ਵੱਛੀ ਦੀ ਤੇ ਪਹਿਲਾਂ ਚਿੱਟੀ ਦੀ ਡਿਮਾਂਡ ਦੱਸ ਦੇ, ਜੋੜੇ ਦੀ ਬਾਅਦ ਦੱਸ ਦਾਂਗੇ।
ਲਿਆ ਬਈ। ਚਿੱਟੀ ਚਿੱਟੀ ਬੱਚੀ ਦੀ ਡਿਮਾਂਡ ਆ ਵੀਰੇ ਇੱਕੀ ਹਜ਼ਾਰ ਰੁਪਈਆ, ਇਹਦੀ ਸੋਲਾਂ ਹਜ਼ਾਰ ਰੁਪਈਆ ਵੀਰੇ।
ਤੇ ਜਰਸੀ ਜੋੜਾ?
ਜੋੜੇ ਦਾ ਮਾਨਤਾਨ ਕਰ ਦਾਂਗੇ ਖੁੱਲਾ ਆਪਾਂ।
ਠੀਕ ਆ,
ਹਾਂ ਚਲੋ, ਨਹੀਂ ਇੱਕ ਗੱਲ ਹੋਰ ਵੀ ਆ, ਜੇ ਕੋਈ ਜੋੜਾ ਵਿੱਚੋਂ ਬਣਾਉਂਦਾ ਮਾਨਤਾਨ ਜ਼ਰੂਰ ਕਰਾਂਗੇ ਆਪਾਂ, ਇਹ ਨਹੀਂ ਗੱਲ ਹੁੰਦੀ।
ਹਾਂ
ਤੇ ਕਈ ਭਰਾ ਨਾਲ ਬਾਹਲਾ ਸੌਦੇਬਾਜ਼ੀ 'ਚ ਪੈ ਜਾਂਦੇ ਵੀਰੇ, ਹੁਣ ਚੰਗੀਆਂ ਚੀਜ਼ਾਂ ਪਿੱਛੋਂ ਵੀ ਪੈਸੇ ਭਰ ਕੇ ਆਉਂਦੀਆਂ ਯਾਰ।
ਹੂੰ
ਹੁਣ ਜਿਹਨੇ ਵੀਰੇ ਸਾਨੂੰ ਐਡੀ ਬੱਚੀ ਦੇਣੀ ਆ, ਤਿਆਰ ਕਰਕੇ ਪਾਲ ਕੇ ਸੀਮਨ ਭਰਾ ਕੇ ਵੀਰੇ, ਉਹ ਫਰੀ ਨਹੀਂ ਦਿੰਦਾ ਅਗਲਾ ਹੱਥ ਨਾਲ।
ਫਰੀ ਨਹੀਂ ਦਿੰਦਾ, ਖਰਚਾ ਖਾ ਕੇ ਤਿਆਰ ਹੁੰਦੇ ਆ।
ਅਗਲਾ ਪੰਜਾਂ ਵਪਾਰੀਆਂ ਤੋਂ ਮੁੱਲ ਲਵਾ ਕੇ ਫੇਰ ਇਹੋ ਜਿਹੀ ਚੀਜ਼ ਦਿੰਦਾ।
ਹੂੰ
ਤੇ ਜਿਹੜੀ ਮੈਂ ਕਹਿਣਾ ਨਾ ਬੱਚੀ, ਮੈਂ ਜਿਹੜਾ ਰੇਟ ਮੈਂ ਕਹਿਣਾ, ਜੇ ਕਿਸੇ ਕੋਲੇ ਵੀ ਉਹੋ ਜਿਹੀ ਹੈਗੀ ਉਹ ਮੈਂ ਵੀ ਲੈ ਲੂੰਗਾ।
ਮੰਨ ਲਾ ਆ ਇਹਦਾ ਸੋਲਾਂ ਮੰਗਿਆ, ਇਹੋ ਜੀ ਹੋਵੇ ਸੋਲਾਂ ਹਜ਼ਾਰ ਦੀ ਲੈ ਲਾਂਗੇ।
ਬਰੀਡ ਹੋਵੇ, ਉਹ ਕਈ ਵੀਡੀਓ ਪਾਉਂਦੇ ਦੇਸੀ, ਬਾਈ ਦੇਸੀ ਤਾਂ ਆਪਾਂ ਲੈਣੀ ਨਹੀਂ, ਆਪਾਂ ਤਾਂ ਬਰੀਡ ਲੈਣੀ, ਬਰੀਡ ਕਿਸੇ ਕੋਲ ਵੀ ਆਪਾਂ ਵੀ ਲੈਣਾ, ਹਾਂ ਲੈ ਲਾਂਗੇ।
ਹੂੰ ਜਾਣੀ ਇੰਨੀ ਬਰੀਡ ਹੋਵੇ ਸੋਲਾਂ ਦੀ ਆਪਾਂ ਲੈ ਲਾਂਗੇ। ਠੀਕ ਆ, ਜੋੜੇ ਤੇ ਮਾਨਤਾਨ ਖੁੱਲਾ ਹੋ ਜਾਊਗਾ।
ਹਾਂਜੀ ਹਾਂਜੀ,
ਤੇ ਜੇ ਬਾਈ ਕੋਈ ਇਕੱਠੀਆਂ ਚਾਰ ਜਾਂ ਪੰਜ ਲੈ ਜੇ ਜਾਂ
ਕੋਈ ਨਹੀਂ, ਉਹ ਤਾਂ ਮੌਕੇ ਤੇ ਯਾਰ ਕਰ ਦਿਆਂਗੇ ਆਪਾਂ। ਹਾਂ ਕਰ ਦਿਆਂਗੇ, ਹਾਂ ਖੁਸ਼ ਕਰ।
ਕਰ ਦਾਂਗੇ, ਖੁਸ਼ ਕਰਕੇ ਤੋਰਾਂਗੇ।
ਬਰਾੜ ਸਾਹਿਬ ਇੱਕ ਗੱਲ ਹੋਆ, ਚਲੋ ਆਪਾਂ ਇੰਨੇ ਦੇ ਕੰਮ ਕਰਨ ਲੱਗੇ ਆ, ਵਾਹਿਗੁਰੂ ਦੀ ਏਡੀ ਕਿਰਪਾ ਵਾ, ਕਿਸੇ ਭੈਣ ਭਰਾ ਨੇ ਆਪਾਂ ਨੂੰ ਉਹ ਨਹੀਂ ਕੰਮ ਕੀਤਾ ਵੀ ਸਾਈ ਪਾ ਕੇ ਖਰਾਬ ਕੀਤਾ ਜਾਂ ਨਜਾਇਜ਼ ਕੀਤਾ, ਕਿਸੇ ਨੇ ਨਹੀਂ ਆਪਣੇ ਨਾਲ ਕੀਤਾ।
ਹੂੰ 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 ਅੱਛਾ, ਹੂੰ
ਨੰਬਰ ਦੋ, ਕਿਸੇ ਨੇ ਮੈਨੂੰ ਫੋਨ ਲਾ ਕੇ ਮੇਰੇ ਨਾਲ ਭਕਾਈ ਬਾਜੀ ਵਾਲਾ ਸੌਦਾ ਨਹੀਂ ਕੀਤਾ।
ਠੀਕ ਆ, ਠੀਕ ਆ।
ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ। ਠੀਕ ਆ। ਤੇ ਅੱਜ ਵੀ ਜਿਹੜੇ ਕਿ ਮੇਰੇ ਪਿੰਡੋਂ ਪਿਛਲੀ ਵਾਰ ਵੀ ਵਿਚਾਰੇ ਭੈਣ ਭਰਾ ਜਿਹੜੇ ਵੇਖਦੇ ਮੁੜ ਕੇ ਗਏ ਆ, ਉਹਨਾਂ ਨੇ ਵੀਡੀਓ ਵੇਖਣੀ, ਮੁੜ ਮੁੜ ਕੇ ਵਿਚਾਰੇ ਗਏ ਆ।
ਅੱਛਾ,
ਕਈ ਵਾਰ ਟਾਈਮ ਨਹੀਂ ਹੁੰਦਾ ਬਰਾੜ ਸਾਹਿਬ, ਜ਼ਿਮੀਂਦਾਰਾ ਕੰਮ ਆ, ਟਾਈਮ ਨਹੀਂ ਲੱਗਦਾ, ਹਾਂ ਸੀਜ਼ਨ ਦਾ ਵੀਰੇ ਮਾਲ ਵਿਕ ਜਾਂਦਾ, ਵਿਚਾਰੇ ਮੁੜ ਕੇ ਜਾਂਦੇ ਆ, ਫਿਰ ਉਹਨੂੰ ਕਹਿੰਦਾ ਵੀਰੇ ਤੁਸੀਂ ਅਗਲੇ ਕਿਤੇ ਲੈ।
ਸੀਜ਼ਨ ਦਾ ਕੰਮ ਸੀਗਾ। ਹੂੰ
ਠੀਕ ਗੱਲ। ਆਪਾਂ ਇਹ ਨਹੀਂ ਕਹਿੰਦੇ ਲੋਕ ਕਹਿੰਦੇ ਸਾਨੂੰ ਫਲਾਨਾ ਖਰਾਬ, ਸਾਨੂੰ ਨਹੀਂ ਵੀਰੇ ਕਿਸੇ ਨੇ ਭੈਣ ਭਰਾ ਨੇ ਖਰਾਬ ਕੀਤਾ।
ਠੀਕ,
ਆਪਾਂ ਨੂੰ ਜਿਹੜਾ ਫੋਨ ਲਾਉਂਦਾ ਵਾ ਤੇ ਉਹਨੇ ਆਪਾਂ ਕਹਿੰਦੇ ਨੇ ਵੀ ਜਿਹਦੀ ਮਤਲਬ ਦੀ ਚੀਜ਼ ਆ, ਆਪਾਂ ਨੂੰ ਬੰਦਾ ਉਹੀ ਫੋਨ ਲਾਉਂਦਾ ਵੀ ਜਿਹਨੇ ਚੀਜ਼ ਲੈਣੀ ਹੈ।
ਹੂੰ
ਨਾ ਕਦੇ ਸਾਈ ਆਪਾਂ ਨੂੰ ਦਸ ਰੁਪਏ ਪਾ ਕੇ ਕਿਸੇ ਨੇ ਕਿਹਾ ਵੀ ਮੈਂ ਲੈ ਜਾਣੀ ਨਹੀਂ। ਚਾਹੇ ਕਿਸੇ ਨੇ ਮੈਨੂੰ ਤਾਂ ਜਵਾਨੋਂ ਇਹ ਗੱਲ ਕਹਿ ਵੀ ਸੰਦੀਪ ਵੱਛੀਆਂ ਖੜੀਆਂ ਨੇ ਤੇ ਸਾਡੀਆਂ, ਉਹ ਲੈ ਕੇ ਹੀ ਜਾਂਦਾ ਨਾ, ਇਹ ਨਹੀਂ ਕਦੇ ਕਦੇ ਨਾ ਆਪਾਂ ਨੂੰ ਸਾਈ ਦਾ ਮਤਲਬ ਬੜਾ ਸਿਆ ਹੋਣਾ ਵਾ ਸਾਈ ਪੈ ਜੇ।
ਅੱਛਾ। ਹੂੰ। ਅੱਛਾ। ਠੀਕ ਆ। ਹੂੰ ਹੂੰ
ਹੁਣ ਇਹ ਚੀਜ਼ਾਂ ਦੀ ਇਹੋ ਜਿਹੀ ਕੰਮ ਹੁੰਦੀ, ਮੇਰੇ ਕੋਲ ਇੱਕ ਤਾਂ ਹੈ ਨਹੀਂ, ਹੁਣ ਗਿਆਰਾਂ ਨਾਗ ਆ, ਸਾਈ ਪੈ ਜੇ ਉਹ ਫਿਰ ਉਹਦਾ ਉਹ ਮਾਲਕ ਬਣ ਜਾਂਦਾ।
ਹੂੰ। ਉਹ ਪਾਸੇ ਕਰ ਦਈਦੀ ਆ।
ਹਾਂ, ਪਾਸੇ ਹੋ ਜਾਂਦੀ ਆ ਉਹਦਾ ਜੀ, ਉਹ ਮਾਲਕ ਬਣ ਜਾਂਦਾ।
ਠੀਕ ਆ। ਹੂੰ।
ਫਿਰ ਉਹ ਜਿਹੜੀ ਪੰਦਰਾਂ ਵਾਲੀ ਆ, ਭਾਵੇਂ ਸਾਨੂੰ ਕੋਈ ਤੀਹ ਦੇਵੇ ਅਸੀਂ ਦਿੰਦੇ ਨਹੀਂ, ਫਿਰ ਉਹ ਮਾਲਕ ਦੀ ਆ, ਭਾਵੇਂ ਉਹ ਤੀਹ ਦੀ ਵੇਚੇ ਚਾਹੇ ਕਿੰਨੇ ਦੀ ਵੇਚੇ।
ਠੀਕ ਆ। ਆਏ ਨਹੀਂ ਬਈ ਸਾਈ ਪੈਤੀ ਤੇ ਬਾਅਦ ਚ ਆਪਾਂ ਕਹਾਂਗੇ ਯਾਰ ਤੁਸੀਂ ਸਾਈ ਮੜਾ ਲਓ।
ਹਾਂਜੀ, ਆਹ ਸੂ ਸਾਈ ਤੋਂ ਬਾਅਦ ਸਰਦਾਰੀ ਸਾਡਾ ਸੌ ਰੁਪਈਆ ਵੀ ਨਜਾਇਜ਼ ਆ ਜੀ, ਅਸੀਂ ਕਹਿ ਲਈ ਅਸੀਂ ਇਹ ਕਾਰੋਬਾਰ ਨਹੀਂ ਕਰਦੇ।
ਠੀਕ ਆ।
ਬਸ ਉਹਦਾ ਸਾਈ ਦਾ ਇਹ ਮਤਲਬ ਸਾਨੂੰ ਇਹ ਮਤਲਬ ਨਹੀਂ ਸਾਡੇ ਸਾਈ ਦਾ ਹੁੰਦਾ ਵੀ ਸਾਡੀਆਂ ਵਿਕਦੀਆਂ ਨਹੀਂ ਜੀ, ਸਾਨੂੰ ਸਾਈ ਪਾਓ ਅਸੀਂ ਗਾਹਕ ਨੂੰ ਬੰਨੀਏ, ਉਹ ਕੰਮ ਨਹੀਂ ਹੈਗਾ।
ਹੂੰ।
ਸਾਈ ਦਾ ਮਤਲਬ ਸਾਡਾ ਇਹ ਆ ਗਾਹਕ ਵਾਸਤੇ ਵੀ ਹਾਂਜੀ ਉਹ ਬੱਚੀ ਬੁੱਕ ਹੋ ਗਈ, ਮਾਲਕ ਬਣ ਗਿਆ।
ਬੱਚੀ ਬੁੱਕ ਕਰ ਲਈ, ਮਾਲਕ ਬਣ ਗਿਆ ਜੀ ਉਹ।
ਹਾਂਜੀ, ਮਾਲਕ ਬਣਨ ਤੋਂ ਬਾਅਦ ਜੇ ਕੋਈ ਇੱਥੇ ਆ ਕੇ ਦੇਖਦਾ ਵੀ ਹਾਂ ਬਈ ਤੂੰ ਸੰਦੀਪ ਕਿਹਾ ਗਿਆ ਥਾਣ ਪੰਜ, ਉਹ ਚੀਜ਼ ਦਾ ਵੀਰੇ ਮੈਂ ਜ਼ਿੰਮੇਦਾਰ, ਹਾਂ ਜ਼ਿੰਮੇਦਾਰ ਹੋਵਾਂਗੇ।
ਉਹ ਦੰਦਾਂ ਦਾ ਥਣਾਂ ਦਾ। ਹੁਣ ਇਹਦੀ ਝੋਲੀ ਚੈੱਕ ਕਰ ਲਓ ਜੀ, ਬੜੀ ਸੋਹਣੀ ਝੋਲੀ ਆ, ਕੱਲਾ ਕੱਲਾ ਥਣ ਪਿਆ ਨਿਖੜਮਾ।
ਹੁਣ ਬਰਾੜ ਸਾਹਿਬ ਇੱਕ ਚੀਜ਼ ਦੇਖੀ ਆਪਾਂ, ਹੁਣ ਪੰਦਰਾਂ ਸੋਲਾਂ ਹਜ਼ਾਰ ਰੁਪਏ ਦੀ ਬੱਚੀ ਆ, ਅਗਲੇ ਨੇ ਗਰੀਬ ਨਹੀਂ ਹੋ ਜਾਣਾ, ਆਪਾਂ ਅਮੀਰ ਨਹੀਂ ਹੋ ਜਾਣਾ, ਵਿਸ਼ਵਾਸ ਖਤਮ ਹੋਇਆ।
ਹੂੰ ਹੂੰ। ਵਿਸ਼ਵਾਸ ਗਾਹ ਨੂੰ ਨਹੀਂ ਹੁੰਦਾ।
ਅੱਜ ਆਪਣੇ ਵਿਸ਼ਵਾਸ ਕਰਕੇ ਲਾ ਮਿੰਟ 'ਚ ਕਈ ਮੈਨੂੰ ਭੈਣ ਭਰਾ ਐਂ ਕਹਿ ਦਿੰਦੇ ਆ, ਜਿੱਦਾਂ ਨੇ ਵੀਡੀਓ ਸਾਰਿਆਂ ਨੇ ਦੇਖਣੀ ਯਾਰ, ਲੈਣ ਵਾਲੇ ਵੀ ਜਿੱਦਾਂ ਤੋਂ ਮੈਂ ਲੈਣਾ ਉਹਨਾਂ ਨੇ ਵੀ ਦੇਖਣੀ ਆ।
ਹਾਂ, ਉਹਨਾਂ ਨੇ ਵੇਖਣੀ, ਨਾਲੇ ਨਫਾ ਦਾ ਪਤਾ ਲੱਗ ਜੂ।
ਕਈ ਭੈਣ ਭਰਾ ਮੈਨੂੰ ਇਹ ਗੱਲ ਕਹਿ ਦਿੰਦੇ ਆ ਵੀ ਜਿਹੜੀਆਂ ਤੈਨੂੰ ਚੰਗੀਆਂ ਲੱਗਦੀਆਂ ਤੂੰ ਭੇਜ ਦੇ।
ਅੱਛਾ।
ਯਾਰ ਵਿਸ਼ਵਾਸ ਹੈ ਯਾਰ, ਹੈ।
ਹੂੰ। ਹੁਣ ਜੇ ਆਪਾਂ ਉਹਨੂੰ ਪੰਜ ਪੰਜ ਛੇ ਛੇ ਥਣਾਂ ਵਾਲੀਆਂ ਭੇਜੀ ਜਾਵਾਂਗੇ।
ਤੇ ਜਿੰਨਾਂ ਤੋਂ ਮੈਂ ਲਈਆਂ ਹੁੰਦੀਆਂ ਉਹ ਪਤਾ ਹੀ ਕਹਿੰਦੇ ਆ, ਨਹੀਂ ਯਾਰ ਇਹਨੂੰ ਬੱਚੀ ਦੇ ਦਿਓ ਯਾਰ, ਇਹ ਭਾਅ ਜਾਇਜ਼ ਲੈਂਦਾ ਵਾ ਯਾਰ, ਪੰਦਰਾਂ ਸੌ ਲੈਂਦਾ ਵਾ ਇਹ ਬੰਦਾ, ਇਹਨੂੰ ਬੱਚੀ ਦੇਣੀ ਹੋਰ ਕਿਹਨੂੰ।
ਹੂੰ। ਠੀਕ ਆ। ਚਾਰ ਨੰਬਰ ਵੀਰੇ, ਦੰਦੋਂ ਕਿਵੇਂ ਆ ਬੱਚਾ?
ਦੰਦੋਂ ਚਾਰ ਦੰਦ ਦੀ ਚੌਕ ਦੇ ਚੱਕਦਾ
ਚਾਰ। ਇੱਕ ਇਹ ਗੱਲ ਆ ਬਈ, ਜਿਹੜੇ ਦੰਦ ਕਹਤੇ ਉਹੀ ਹੋਣਗੇ, ਇਹ ਨਹੀਂ ਬਈ ਦੰਦਾਂ 'ਚ ਹੋਈ ਤੇ ਆਪਾਂ ਆਹ ਕਹਿ ਦਾਂਗੇ।
ਬਰਾੜਾ ਏਡੀਆਂ ਐਡੀਆਂ ਵੀ ਨਹੀਂ ਹੈਗੀਆਂ ਐਵੇਂ ਹੀ ਦੱਸ।
ਹੈਂ।
ਜਿਹੜੀ ਦਾ ਬੱਚੀ ਹੁੰਦੀ ਖੀਰੀ ਕੀ ਹੁੰਦਾ, ਜਿਹੜੀ ਖੀਰੀ ਹੁੰਦੀ ਉਹਨੂੰ ਤਾਂ ਐਂ ਕਰੀ ਜਾਣਗੇ ਬੰਦੇ ਬੰਦੇ, ਤੇ ਜਿਹੜੀ ਦੋਂਦੀ ਚ ਉਹਨੂੰ ਐਂ ਕਰ ਲੈਣਗੇ।
ਅੱਛਾ, ਦੰਦ ਵੇਖੋ।
ਆਹ ਕੰਮ ਨਹੀਂ ਮੈਂ ਕਰਦਾ। ਮੇਰੀ ਤਾਂ ਬੱਚੀ ਬਾਈ ਸੂਣ ਤੱਕ ਦੀ ਗਾਰੰਟੀ ਲਊਂਗਾ ਬੱਚੀ ਦੀ, ਸੂਣ ਤੇ ਕੋਈ ਦੰਦ ਸੂਪੇ ਤਿਆਰ ਹੋ ਜੇ ਦੰਦਾਂ ਲੋ ਕੋਈ ਨਾ ਵੇਕੇ ਮੈਂ ਲਊਂਗਾ।
ਅੱਛਾ, ਦੱਸ ਕੇ ਦੇਣੀ ਹੈ।
ਜਿਹੜਾ ਕਹਿੰਦਾ ਨਾ ਮੈਂ ਦੰਦਾਂ 'ਚ ਦੋਂਦੀ ਚੌਕੀ ਬੈਗ ਦੀ ਮੈਂ ਲੈ ਲਊਂਗਾ। ਉਹ ਯਾਰ ਕਿਤੇ ਗਾਈਆਂ ਦਾ ਤੇ ਬਾਈ ਹੁਣ ਏਡੀਆਂ ਏਡੀਆਂ ਬੱਸੀਆਂ ਹੋ ਗਈਆਂ, ਦੋਂਦਾ ਚੋਗਾ ਜਾਨਵਰ ਨੇ ਹੋਣਾ ਹੀ ਆ ਯਾਰ।
ਠੀਕ ਆ। ਉਮਰ ਦੇ ਹਿਸਾਬ ਨਾਲ ਤਾਂ ਵੱਡਾ ਹੋਣਾ ਹੀ ਹੈ ਜੀ।
ਉਹ ਨਹੀਂ, ਇਹ ਤਾਂ ਗੱਲਾਂ ਐਵੇਂ ਬਣਾਈਆਂ ਐਵੇਂ, ਇੱਕ ਇੱਕ ਉਹਦਾ ਕਹਿੰਦੇ ਉਹ ਬਣਾਇਆ ਹੋਇਆ ਇੱਕ ਵੀ ਆਹ ਰੌਲਾ ਖੀਰੀ ਹੋ ਗਈ ਦੋਂਦੀ, ਐਵੇਂ ਗੱਲਾਂ ਯਾਰ।
ਹੂੰ। ਠੀਕ ਹੈ ਜੀ।
ਪੱਕੀ ਬੱਚੀ ਦਾ ਡਰ ਹੁੰਦਾ, ਦੋਂਦੀ ਚੌਕੀ ਦਾ ਕਾਹਦਾ ਹੁੰਦਾ?
ਹਾਂ, ਇਹ ਤਾਂ ਗੱਲ, ਇਹਦਾ ਉਮਰ ਆ, ਇਹਦਾ ਵਧੀ ਜਾਣੀ ਹੈ ਇਹਦਾ।
ਦੇਖੋ ਜੀ ਕੁਆਲਟੀਆਂ ਦੇਖੋ ਤੇ ਬਰੀਡਾਂ ਵੇਖੋ ਪਹਿਲਾਂ, ਜਿਹੜੀ ਚੀਜ਼ ਦੇਖਣ ਦੀ ਹੁੰਦੀ ਇਹ ਚੀਜ਼ ਦੇਖਣ ਵਾਲੀ ਆ।
ਇਹਦਾ ਆਪਾਂ ਛੋਟਾ ਜਿਹਾ ਪੰਜ ਨੰਬਰ, ਪੰਜ ਦਾ।
ਛੋਟਾ ਜਿਹਾ ਭਾ ਇਹਦਾ ਹੀ ਸੋਲਾਂ ਹਜ਼ਾਰ ਰੁਪਏ।
ਠੀਕ ਆ, ਬੰਦ ਹੀ।
ਮੈਂ ਇਹ ਨਹੀਂ ਕਹਿੰਦਾ ਚਲੋ ਹਨਾ ਮਾਲ ਲੈਂਦੇ ਆ ਕੋਈ ਨਹੀਂ, ਜੀ ਤੋਂ ਮਰਜ਼ੀ ਆਪਾਂ ਤੇ ਕਹਿੰਦੇ ਚਲੋ ਸਾਰੇ ਭੈਣ ਭਰਾ ਬਹੁਤ ਸੋਹਣਾ ਕੰਮ ਕਰਦੇ ਜਿੰਨੇ ਵੀ ਕਰਦੇ ਆ, ਆਪਦੇ ਲੈਵਲ ਤੇ ਕੋਈ ਮਾੜਾ ਕੰਮ ਨਹੀਂ ਕਰਦਾ ਹੁੰਦਾ।
ਹੂੰ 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 ਹੂੰ।
ਤੇ ਪਰ ਮੈਂ ਇਹ ਕਹਿਣਾ ਵੀ ਸਾਰੇ ਇੱਕ ਚੀਜ਼ ਦੇਖ ਕੇ ਆਪਾਂ ਨੂੰ ਫੇਰ ਦੇ ਲਓ ਵੀ ਜੇ ਸਹੀ ਲੱਗਦਾ ਮਾਲ ਲੈ ਲਓ, ਠੀਕ ਨਹੀਂ ਗੱਲ?
ਠੀਕ ਆ।
ਲੈ ਬਈ
ਨਾਗ ਹੋ ਗਿਆ ਵੀਰੇ ਪੰਜ ਨੰਬਰ ਤੇ ਛੇ ਨੰਬਰ ਨਾਗ, ਇਹ ਵੀ ਚਿੱਟੇ।
ਹੁਣ ਬਰਾੜ ਸਾਹਿਬ ਚਲੋ ਆ ਸੀਮਨ ਤੁਹਾਨੂੰ ਵੀ ਪਤਾ, ਆਪਾਂ ਦੇਖਿਓ ਕਹਿ ਦਿੰਦੇ ਆ ਵੀ ਆ ਇਹ ਚੰਗੇ ਸੀਮਨਾਂ ਦੀਆਂ ਬੱਚੀਆਂ, ਕੋਈ ਮਾੜੇ ਸੀਮਨ ਦੀ ਮੰਨ ਕੇ ਨਾ ਲਵੇ।
ਹੂੰ। ਹੁਣ ਕਹਿਣ ਨੂੰ ਤਾਂ ਆਪਾਂ ਕਹਿ ਦਿੰਨੇ ਜੀ ਆਹ ਏ ਬੀ ਐਸ ਦੀ ਆ, ਆਹ ਵਰਲਡ ਵਾਈਡ ਦੀ ਆ, ਪਰ ਉਹਦਾ ਫਾਇਦਾ ਨਹੀਂ ਕੋਈ।
ਹਾਂਜੀ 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 ਨਾ ਜੀ ਉਹ ਫਾਇਦਾ
ਸੀਮਨ ਤੁਸੀਂ ਆਪ ਜੱਜਮੈਂਟ ਕਰਨਾ, ਜਿਹੜੀ ਕੁਆਲਿਟੀ ਆ ਤੁਹਾਡੇ ਸਾਹਮਣੇ, ਵੀਡੀਓ ਨੂੰ ਦੋ ਵਾਰੀ ਵੇਖ ਲਓ, ਤਿੰਨ ਵਾਰੀ ਵੇਖ ਲਓ।
ਦੇਖ ਕੇ ਯਾਰ ਬੱਚਿਆਂ ਦਾ ਦੇਖੋ ਬਰਾੜ ਸਾਹਿਬ ਕਿਹੋ ਜਿਹੀਆਂ ਯਾਰ, ਫਾਰਮ ਦੀਆਂ ਬੱਚੀਆਂ ਯਾਰ, ਬਹੁਤ ਪਿਆਰੀ ਬੱਚੀ।
ਛੇ ਨੰਬਰ ਆ ਇਹ ਆਦਾ। ਠੀਕ ਹੈ, ਨਿੱਗਰ ਬੜੀ ਆ ਬੱਚੀ ਆ,
ਬਰੂਡ ਦੀ ਕਹਦੇ ਅੱਜ ਕਹਦੇ ਬਰੂਡ ਦੀ ਤੇ ਕੁਆਲਿਟੀ ਹੈ ਯਾਰ।
ਕਹਿ ਹੀ ਦੇਣਾ। ਹੂੰ ਦੰਦੋ
ਨਾ ਬੱਚੀ ਦਾ ਅੱਜ ਕਲਰ ਪ੍ਰਿੰਟ ਆ, ਇਹਦੇ ਬ੍ਰਾਂਡ ਆ ਯਾਰ। ਚਾਰ ਦੰਦ ਬੱਚੀ ਦੇਖ, ਸੀਮਨ ਲੱਗਿਆ ਜੀ ਇਹਨੂੰ, ਇਹਨੂੰ ਸੀਮਨ ਹੋ ਗਿਆ ਜੀ ਵੀਹ ਤੋਂ ਬਾਈ ਦਿਨ ਹੋ ਗਏ ਲੱਗਿਆ ਨੂੰ।
ਚਾਰ ਦੰਦ ਬੱਚਾ ਜੀ। ਕਿੰਨਾ ਕੁ ਸਮਾਂ ਹੋ ਗਿਆ, ਕੀ ਲੱਗਦਾ?
ਬੱਚੀਆਂ ਇਹ ਚਾਰਾਂ ਪੰਜਾਂ ਲੱਗੀਆਂ, ਇੱਕ ਤਾਂ ਕਲੀਅਰ ਹੋ ਗਈ ਆ, ਦੂਜੀਆਂ ਡਾਕਟਰ ਕਹਿੰਦਾ ਇੱਕ ਵਾਰੀ ਹੋਰ ਚੈੱਕ ਕਰਨੀਆਂ ਪੈਣੀਆਂ।
ਅੱਛਾ, ਝੋਲੀ ਚੰਗੀ ਆ,
ਝੋਲੀਆਂ ਤਾਂ ਇਹੋ ਜਿਹੇ ਥਾਣਾ ਪਏ ਬਰਾੜਾ ਗੂਠਿਆਂ ਗੁਲਾਬੀ ਬੇ ਬੇਫਿਕਰ ਹੋ ਕੇ ਲੈ ਯਾਰ, ਭਾਵੇਂ ਅੱਖਾਂ ਬੰਦ ਕਰਕੇ ਸੌਦਾ ਕਰ ਲਵੇ, ਸੋਨਾ ਹੀ ਹੈ ਯਾਰ ਸਾਰਾ, ਲੋੜ ਹੀ ਨਹੀਂ ਬਹਿ ਜਮੈਨ ਦੀ।
ਗੂਠੇ ਵਰਗੇ, ਨਾ ਕੋਈ ਜੁੜਦਾ ਨਾ ਕੋਈ ਭੜਦਾ। ਠੀਕ ਆ, ਬਸ ਦਸ ਮਿੰਟ ਲਾ ਕੇ ਵੀਡੀਓ ਵੇਖ ਲੈ, ਜਿਹੜੀ ਵੀਡੀਓ 'ਚ ਗੱਲ ਹੋਊਗੀ ਮਤਲਬ ਹੋਊਗੀ ਹੈ।
ਬਰਾੜ ਮੈਂ ਉਹ ਕੰਮ ਆਪਣਾ ਉਹ ਕੀ ਮੈਂ ਜਿਹੜੀ ਗੱਲ ਮੈਂ ਗਾਹਕ ਜਿਹੜੀ ਆ ਹੁਣ ਵੀਡੀਓ ਬਣ ਰਹੀ ਨਾ ਆਪਣੀ, ਮੈਂ ਗਾਹਕ ਨੂੰ ਕੋਲੇ ਖੜਾ ਸਮਝ ਕੇ ਵੀਡੀਓ ਬਣਾ ਰਿਹਾ। ਇਹ ਨਹੀਂ ਹੁੰਦਾ ਵੀ ਆਪਣੇ ਕੋਲੇ ਜਿਹੜਾ ਵੇਖਣ ਆਉਣਾ ਕਿਸੇ ਨੇ।
ਹੂੰ ਹੂੰ
ਆਪਾਂ ਇਹ ਗੱਲ ਕਰਦੇ ਵੀਰੇ ਸਾਈ ਪਾ ਦਿਓ, ਗੱਡੀ ਵਾਲਾ ਕਿਰਾਇਆ ਪਾ ਦਿਓ, ਆਪਦੇ ਘਰੋਂ ਪੈਸੇ ਦੇ ਦਿਓ।
ਹੂੰ ਇਦੋਂ ਤਾਂ ਉੱਤੇ ਕੀ ਹੈ।
ਬਰਾੜ ਸਾਹਿਬ ਇਦੋਂ ਤਾਂ ਨਹੀਂ ਉੱਤੇ ਕਹੋ ਯਾਰ। ਦੇਖੋ ਨਾ, ਕੋਈ ਸੌ ਰੁਪਏ ਦੀ ਚੀਜ਼ ਨਹੀਂ ਭੇਜਦਾ ਆਪਾਂ, ਦੇਖੋ ਰਕਮ ਦੀ ਚੀਜ਼ ਭੇਜਣੀ ਅਗਲੇ ਦੇ ਘਰੇ ਪੈਸੇ ਦੇ ਦੇ।
ਠੀਕ ਆ,
ਵਿਸ਼ਵਾਸ ਹੈ ਯਾਰ ਆਪਾਂ ਨੂੰ ਜਾਨਵਰਾਂ ਤੇ ਵਿਸ਼ਵਾਸ ਹੈ।
ਛੇ ਨੰਬਰ ਦੀ ਡਿਮਾਂਡ ਜੀ।
ਇਹਦੀ ਵੀ ਸੋਲਾਂ ਹਜ਼ਾਰ ਜੀ।
ਠੀਕ ਆ, ਸੱਤ ਨੰਬਰ ਨਾਗ ਆ ਗਿਆ, ਚਮਕ ਬਾਹਲੀ ਆ ਸੱਤ ਨੰਬਰ ਦੀ, ਰੰਗ ਕਾਲਾ।
ਇਹ ਜੀ ਆਪਾਂ ਫੁੱਲ ਪ੍ਰੂਫ ਦੇ ਦਾਂਗੇ, ਫਾਰਮ ਚੋਂ ਵੱਛੀਆਂ ਆਈਆਂ ਦੋਨੇ With proof.
ਅੱਛਾ, ਵਿਦ ਪ੍ਰੂਫ ਆ। ਵੈਸੇ ਆਪਾਂ ਅੱਗੇ ਪਿਛਲੀਆਂ ਵੀਡੀਓ 'ਚ ਕਿਸੇ ਦਾ ਇਹ ਪ੍ਰੂਫ ਦਿੱਤਾ ਨਹੀਂ।
ਨਹੀਂ ਨਹੀਂ, ਜਿਹੜੀ ਚੀਜ਼ ਫਾਰਮ ਚੋਂ ਲਈਏ ਫਾਰਮ ਦੀ ਦੱਸਾਂਗੇ ਜੀ।
ਠੀਕ ਆ, ਇਹ ਦੰਦੋਂ ਕਿਵੇਂ ਆ?
ਖੀਰੇ ਕੱਚੇ ਬੱਚੇ ਜੀ।
ਇਹਦੇ ਨਾਲੋਂ ਵੱਡੀ ਆ ਹਾਈਟ 'ਚ ਜਿਹੜੀ ਚਿੱਟੀ ਦਿਖਾਈ ਆ, ਆਪਾਂ ਦੰਦ ਚੈੱਕ ਕਰਾ ਹੀ ਦਿੱਗੇ।
ਤੁਹਾਨੂੰ ਮੈਂ ਇੱਕ ਮਿੰਟ ਦੇ ਪੈਰ ਤੇ ਨਾ ਚੜ੍ਹ ਦੇ, ਸਾਰਾ ਕੁਝ ਚੈੱਕ ਕਰਾਉਂਗਾ ਬਾਹਰ।
ਠੀਕ ਆ, ਚਮਕ ਦਮਕ ਬਹੁਤ ਆ ਜੀ, ਦੋਨੇ ਹੈ ਬਰਾਬਰ ਦੀਆਂ, ਇਕੱਠੀਆਂ ਤਾਂ ਨਹੀਂ ਆਈਆਂ ਕਿਤੇ?
ਜਦ ਜਦ ਜੋੜੀ ਤਿਆਰ ਹੋ ਗਈ, ਮਾਰੂ ਅੱਧਾ ਕਿੱਲਾ ਪੈਲੀ ਲੈ ਦੂ।
ਅੱਛਾ ਠੀਕ ਆ, ਆ ਬੰਨ ਇੱਕ ਫੜ ਲਿਓ ਜੀ ਬੱਚੇ।
ਹਾਂ, ਮਾੜੇ ਬਣੀ ਬੰਨੀ ਜਿਹੋ ਜਿਹੀਆਂ ਚੀਜ਼ਾਂ ਨਹੀਂ ਦਿਖਾ ਦੇਣਾ ਤੁਹਾਨੂੰ ਜੇ ਵਹਿਮ ਆ ਯਾਰ, ਇਹ ਨਹੀਂ ਗੱਲ ਆਪਾਂ ਭਰਾ, ਤੇਰੀ ਤੇਰੀ ਵੀ ਜ਼ਿੰਮੇਵਾਰੀ ਬਣਦੀ ਆ ਨਾ।
ਨਹੀਂ ਅੱਛਾ, ਪਤਾ ਕੀ ਗੱਲ ਆ, ਇਹ ਕੱਦ 'ਚ ਵੱਡੀਆਂ ਵੱਛੀਆਂ।
ਅਗਲਾ ਕਹਿੰਦਾ ਨਹੀਂ। ਲਓ ਬਰਾੜ ਸਾਹਿਬ, ਲਓ ਲਓ ਵੀਰ ਜੀ, ਲਓ ਦੁੱਧ ਦੰਦ ਬੱਚੇ ਜੀ, ਪੜੀਆਂ ਲਿਖੀਆਂ ਬੱਚੀਆਂ।
ਲਓ ਕਰ ਲਓ ਚੈੱਕ, ਪੜੀਆਂ ਲਿਖੀਆਂ ਨਾ ਉਹਦੇ ਵੀ ਦਿਖਾ ਦਿਓ।
ਹੋਰ ਦੇਖਣਾ ਵੇਲਾ ਹੈਲਥ ਵੀ ਨਹੀਂ ਕਰੂ।
ਇਹ ਤਾਂ ਦਿਖਾਤੇ, ਇਹ ਵੱਡੀਆਂ ਵੱਛੀਆਂ ਸੀਗੀਆਂ, ਦੂਜੀਆਂ ਚਲੋ ਦੰਦਾਂ 'ਚ ਤਾਂ ਠੀਕ ਆ।
ਇਹ ਜੀ ਪੰਜਾਹ ਬਵੰਜਾ ਲੀਟਰ ਵਾਲੀਆਂ ਗਾਈਆਂ ਦੀਆਂ ਬੱਚੀਆਂ ਏ।
ਅੱਛਾ, ਤਾਂ ਹੀ ਕੱਦ ਕਾਠ ਚੰਗਾ।
ਹਾਂਜੀ, ਫੁੱਲ ਵਿਦ ਪ੍ਰੂਫ, ਵਿਦ ਪ੍ਰੂਫ ਦੇਵਾਂਗੇ ਫਾਰਮ ਦੀਆਂ।
ਇਹ ਨਗ ਸੱਤ ਤੇ ਅੱਠ ਹੋ ਗਏ ਹਨਾ ਬਾਈ,
ਆਹ ਮੈਨੂੰ ਤਾਂ ਪਤਾ ਨਹੀਂ ਉਹਦਾ ਕੀ ਪਾਇਆ ਹੁੰਦਾ ਟੋਕਨ ਜੀ, ਉਹਨਾਂ ਨੇ ਪਾਏ ਆ ਇਹ।
ਇਹ ਉਹਨਾਂ ਦੇ ਪਾਏ ਆ। ਚਲੋ ਇੱਧਰ ਦੀ ਆ ਜੀ।
ਇੱਦਾਂ ਹੀ ਦੇਖੋ, ਤੁਹਾਨੂੰ ਪਤਾ ਹੀ ਸੈਲਜ ਖਾਦਾ ਬੱਚੀਆਂ ਦਿਖੀ ਜਾਂਦੀਆਂ ਜੀ।
ਹੂੰ ਸਾਈਲੇਜ ਤੇ ਬਲੀਆਂ ਵੀ ਆ।
ਲੈ
ਲਓ
ਬਸ ਬਸ ਬਸ, ਲਓ ਜੀ, ਦੁੱਧ ਦੰਦ ਬੱਚਾ ਜੀ ਕੱਚਾ।
ਕਰੋ ਜੀ। ਠੀਕ ਹੈ, ਜਿਹੜਾ ਨਾਗ ਆ ਗਿਆ ਆਪਣਾ ਵੀਰੇ ਸੱਤ ਨੰਬਰ ਆਹ ਕਾਲਾ।
ਹਾਂਜੀ ਹਾਂਜੀ, ਸੱਤ ਨੰਬਰ ਬਰਾੜ ਸਾਹਿਬ ਤੇ ਅੱਠ ਨੰਬਰ।
ਠੀਕ ਆ, ਭਾ ਕਿੱਡਾ ਕਿਹਦਾ?
ਬਰਾੜ ਸਾਹਿਬ, ਇਹ ਬੱਚੀ ਨੇ ਅੱਜ ਹੀਟ ਛੱਡੀ ਆ।
ਹੂੰ
ਬਾਕੀ ਇੱਕ ਹੋਰ ਛੋਟੀ ਜਿਹੀ ਗੱਲ ਐਡ ਕਰ ਦਈਏ ਆਪਾਂ, ਕਿਸੇ ਕੰਜ ਹੋਵੇ ਬੱਚੀ ਮੇਰੀ, ਠੀਕ ਆ।
ਹੂੰ ਹੂੰ
ਮੈਂ ਡਰਿਆ ਵਾਂ ਇਹ ਚੀਜ਼ ਤੋਂ, ਬਹੁਤ ਮੈਨੂੰ ਡਰ ਲੱਗਦਾ ਵੀ ਉਹ ਫਾਇਦਾ ਵੀ ਨਹੀਂ ਉਹ ਚੀਜ਼ ਲੈਣ ਤੋਂ, ਕਰਾਂਗੇ ਉਹਨੂੰ ਕੀ।
ਹੂੰ
ਇਹ ਅੰਦਰੋਂ ਪਾਸ ਹੋ ਕੇ ਆਈਆਂ ਜੀ ਸਾਰੀਆਂ, ਠੀਕ ਆ।
ਅੱਛਾ।
ਸੀਮਨ ਲੱਗੇ ਹੋਇਆ। ਜਿੱਦਾਂ ਆਹ ਬੱਚੀ ਨੇ ਕੱਲ ਹੀਟ ਛੱਡਤੀ ਹੈ, ਬਲੱਡ ਮਾਰਤਾ ਹੀਟ ਛੱਡ ਕੇ, ਅੰਦਰ ਦੀ ਕਲੀਅਰ ਆ, ਫੁੱਲ ਗਾਰੰਟੀ ਆਪਣੀ, ਠੀਕ ਹੈ।
ਹੂੰ ਹੂੰ ਠੀਕ ਆ।
ਖੀਰਾ ਬੱਚਾ ਆਹ ਬੱਚਾ ਜੀ ਤੀਹ ਤੋਂ ਬੱਤੀ ਦਿਨ ਦਾ ਪਾਸ ਹੋ ਗਿਆ, ਪੈਂਤੀ ਦਿਨ ਦਾ ਚੈੱਕ ਪਾਸ।
ਹੂੰ ਠੀਕ ਆ, ਇਹਦਾ ਫਿਰ ਕਿਵੇਂ ਕਰਾਂਗੇ?
ਹਾਂਜੀ, ਇਹ ਇਹ ਜੀ ਚੈੱਕ ਪਾਸ, ਅਸੀਂ ਚੈੱਕ ਪਾਸ ਚ ਦੇਣੀ ਹੈ ਇਹ ਆਪਣੀ, ਚਾਹੇ ਕੋਈ ਮੰਨ ਲਓ ਕਿੱਟ ਨਾਲ ਚੈੱਕ ਪਾਸ ਕਰ ਲਵੇ, ਚਾਹੇ ਜਾਏ ਉਹਦੇ ਡਾਕਟਰ ਤੋਂ ਕਰਵਾ ਲਵੇ,
ਹੂੰ ਕਿੱਟ ਤੇ। ਹੂੰ ਜਿਹੜਾ ਮੰਨ ਲਓ ਤਜਰਬੇਕਾਰ ਡਾਕਟਰ ਆ ਉਹ ਪਾਸ ਕਰ, ਉਹ ਕਰੂ, ਹਰੇਕ ਡਾਕਟਰ ਨਹੀਂ ਕਰਦਾ।
ਉਹ ਕਰੂਗਾ ਜੀ। ਸਾਡਾ ਡਾਕਟਰ ਫਾਰਮ ਵਾਲਾ ਤਜਰਬੇ ਕਰ, ਉਹਨੇ ਕੀਤੀ ਤੁਹਾਡੇ ਕੋਲ ਪਾਸ।
ਠੀਕ ਆ, ਆਪਣੇ ਡਾਕਟਰ ਨੇ ਯਾਨੀ ਪਾਸ ਕਰਤੀ ਆ, ਅਗਲਾ ਪਾਸ ਜਿੱਥੋਂ ਮਰਜ਼ੀ ਕਰਾ ਲਵੇ, ਚਾਹੇ ਸਕੈਨ ਕਰਾਉਣੀ ਸਕੈਨ ਕਰਾ ਲੇ,
ਹਾਂਜੀ ਹਾਂ, ਸਾਡੇ ਨੇ ਕੀਤੀ, ਆਪਣੀ ਤਸੱਲੀ ਕਰਾ ਕੇ ਲਿਆਓ ਮੇਰੇ ਘਰੋਂ ਯਾਰ। ਸਮਝਿਆ ਸਮਝਿਆ ਦੇ ਲਾ ਬੜਾ ਕਿੰਨੀਆਂ। ਹਾਂ ਆ ਨਹੀਂ ਜੀ, ਉਹਨੇ ਆਪਾਂ ਪੈਸੇ ਲੈਣੇ ਆ, ਆਪਦੀ ਅਗਲਾ ਤਸੱਲੀ ਕਰਾ ਲਵੇ ਜਿਵੇਂ ਹੁੰਦੀ ਹੈ, ਜਿਵੇਂ ਹੁੰਦੀ ਬਾਈ ਜੀ।
ਜਿਵੇਂ ਹੁੰਦੀ ਹੈ, ਜਿਵੇਂ ਖੁਸ਼ ਹੁੰਦਾ ਅਗਲਾ।
ਹਾਂ ਨਹੀਂ ਨਹੀਂ ਆ ਆਪਾਂ ਗਲਤ ਨਹੀਂ ਕਰਨੀ।
ਜੋੜੇ ਦੀ ਡਿਮਾਂਡ ਕਰਨੀ ਕਿ ਇਕੱਲੇ ਦੀ?
ਜੋੜੇ ਦੀ ਡਿਮਾਂਡ ਛੋਟੀ ਛੋਟੀ ਕਰ ਦੇਣੀ ਆਪਾਂ।
ਕਿੰਨੀ ਜੀ?
ਆਹ ਬੱਚੀ ਦੇਵਾਂਗੇ ਬਾਈ ਹਜ਼ਾਰ ਨੂੰ ਜੀ, ਠੀਕ ਹੈ ਜੀ।
ਇਹ ਬਾਈ ਹਜ਼ਾਰ ਦੀ ਬੱਚੀ।
ਹਾਂਜੀ ਬਾਈ ਹਜ਼ਾਰ ਦੀ। ਹਾਂਜੀ ਬਰਾੜ ਸਾਹਿਬ ਦੇਖੋ ਤਾਂ ਸਹੀ, ਲੰਮੀ ਦੇਖੋ ਕਿੱਥੇ ਆ।
ਪਹਿਲਾਂ ਹਾਈਟ ਚੈੱਕ ਕਰੋ, ਵੇਲ ਬਰੀਡ ਟਰੱਕ ਜਿੱਡੀ ਆ,
ਪਰ ਮੈਂ ਇਹ ਨਹੀਂ ਕਹਿੰਦਾ ਯਾਰ, ਦੇਖ ਆਪਾਂ ਇੱਕ ਨਾ ਇੱਕ ਹੁੰਦੀ ਗੱਲ ਨਾ ਵੀ ਇੱਕ ਪਸ਼ੂ ਵੇਚਣ ਖਾਤਰ ਬੰਦਾ ਕਰੀਏ ਯਾਰ, ਮੇਰੇ ਆਪਦੇ ਦਿਲ ਨੂੰ ਬਹੁਤ ਲੱਗਦੀਆਂ ਚੀਜ਼ਾਂ, ਦਿਲ ਨੂੰ ਜਦੋਂ ਮੇਰੇ ਲੱਗਦੀਆਂ ਫਿਰ ਮੈਂ ਵੀ ਪਿੱਛੇ ਨੂੰ ਨਹੀਂ ਹੁੰਦਾ ਹੈਗਾ ਕੋਈ।
ਚੰਗੀ ਆ।
ਜੇ ਹੁਣ ਤੁਸੀਂ ਇੱਕ ਚੀਜ਼ ਦੇਖੋ, ਨੋਟ ਕਰੋ, ਇਹਨੂੰ ਬਾਈ ਹਜ਼ਾਰ ਰੁਪਏ ਦੀ ਵੇਚ ਕੇ ਮੈਂ ਕਿੰਨਾ ਕੁ ਨਫਾ ਲਈ ਜਾਂਦਾ।
ਹੂੰ
ਤੁਸੀਂ ਨੈਟ ਵੀਡੀਓ ਬਣਾਉਣਾ, ਤੁਹਾਨੂੰ ਵੀ ਐਸਟੀਮੇਟ ਆਉਣਾ ਇਹਨਾਂ ਚੀਜ਼ਾਂ ਦਾ।
ਹੂੰ ਹਾਂ, ਇਹ ਤਾਂ ਗੱਲ ਆ।
ਜੇ ਫਕੀਰੀ ਬੱਚੀ ਕਿਸੇ ਦੇ ਘਰੇ ਹੋਵੇ ਏਡੀ, ਉਹ ਦੱਸੇ ਵੀ ਕਿੰਨੇ ਦੀ ਵਿਕਦੀ ਹੈ।
ਹਾਂ, ਐਡੀ ਬੱਚੀ ਹੋਵੇ
ਬਾਕੀ ਬਰੀਡ ਆ ਖੀਰੀਆਂ ਤੋਂ ਜਿਹੜੀਆਂ ਨੂੰ ਕੀ ਕਰਨਾ ਵਾ, ਕੁਆਲਿਟੀ ਹੋਣੀ ਚਾਹੀਦੀ ਵਿੱਚ।
ਬਾਈ ਹਜ਼ਾਰ ਤਾਂ ਬਾਹਲਾ ਖਾ ਕੇ ਤਿਆਰ ਹੋਈ ਹੋਊ। ਤੇ ਆਹ
ਆਹ ਬੱਚੀ ਦੇਵਾਂਗੇ ਜੀ ਬੱਤੀ ਹਜ਼ਾਰ ਰੁਪਏ ਦੀ, ਕੋਈ ਦੇਵੇ ਚੈੱਕ ਪਾਸਾਂ ਜੀ, ਬੱਤੀ ਹਜ਼ਾਰ ਰੁਪਏ ਖੀਰੀ ਬੱਚੀ।
ਚੈੱਕ ਪਾਸ ਜੋੜਾ।
ਜੋੜਾ
ਹੂੰ
ਜੋੜਾ ਦੇਵਾਂਗੇ ਜੀ ਛਿਆਲੀ ਹਜ਼ਾਰ ਰੁਪਏ ਦਾ, ਸੌ ਰੁਪਏ ਛੋੜ ਜੀ। ਹਾਂਜੀ, ਜੇ ਕਿਸੇ ਕੋਲ ਇਦਾਂ ਦਾ ਜੋੜਾ ਹੋਵੇ ਛਿਆਲੀ ਦਾ ਲੈ ਵੀ ਲਊਂ, ਇੱਕ ਚੈੱਕ ਪਾਸ ਹੋਵੇ ਖਾਲੀ ਹੋਵੇ ਲੈ ਵੀ ਲਊਂ।
ਛਿਆਲੀ ਹਜ਼ਾਰ ਚੋਂ। ਅੱਛਾ, ਆਏ ਨੀ ਬਈ ਭੱਜਣ ਨੀ ਦੇਣਾ,
ਇਹ ਨਹੀਂ ਬਰਾੜ ਕੰਮ ਹੈਗਾ ਵੀ ਕਿਸੇ ਦਾ ਗਲ ਘੁੱਟਦੀ ਵੀ ਦੇਤੀ ਬਈ ਲਊਂਗਾ ਵੀ ਮੈਂ, ਇਹ ਚੀਜ਼ ਹੋਵੇ ਹੋਵੇ ਚੀਜ਼, ਹਾਂ
ਲਊਂਗਾ ਇਹ ਜਿਹਾ। ਹੁਣ ਇੱਕ ਚੈੱਕ ਪਾਸ ਹੋਵੇ ਤੇ ਇੱਕ ਚਾਹੇ ਖਾਲੀ ਹੋਵੇ।
ਹੋਵੇ ਚੀਜ਼। ਆਪਾਂ ਉਹੋ ਜਿਹੀ ਤਾਂ ਆਪਾਂ ਚਲੋ ਵਾਹਿਗੁਰੂ ਦੀ ਕਿਰਪਾ ਬੱਚੀ ਹਰੇ ਕੋਈ ਨਹੀਂ ਮਾੜੀ ਹੁੰਦੀ, ਸਾਰੀਆਂ ਚੰਗੀਆਂ ਹੁੰਦੀਆਂ, ਪਰ ਥੋੜੀ ਜਿਹੀ ਕੁਆਲਿਟੀ ਹੋਵੇ ਬੱਚੀ ਦੀ ਫੇਰ ਹੀ ਫਾਇਦਾ ਇਹ ਚੀਜ਼ ਦਾ ਹੁੰਦਾ ਨਾ।
ਹੂੰ ਹੂੰ ਇਹ ਬੰਨ ਦਿਓ ਜੀ ਇਹਨੂੰ। ਇਹ ਹੋ ਗਿਆ ਵੀਰੇ ਸੱਤ ਤੇ ਅੱਠ ਨੰਬਰ ਨਗ ਜੀ।
ਲਿਆਓ ਆ ਲੈ ਬੱਚੀ,
ਆਪਾਂ ਨੌ ਤੇ ਆ ਜਾਓ ਜੀ, ਬੰਨ ਦਿਓ। ਚੰਗੀਆਂ ਵੱਛੀਆਂ। ਬਾਕੀ ਇੱਥੇ ਆਪਾਂ ਤਾਂ ਐਂ ਕਹਿੰਦੇ ਆ ਬਈ ਸਾਈ ਪਾ ਲਓ, ਗੱਡੀ ਚੱਕੋ, ਮੋਟਰਸਾਈਕਲ ਚੱਕੋ, ਬੱਸ ਤੇ ਚੜੋ ਜੀ, ਆ ਕੇ ਇੱਥੇ ਚੈੱਕ ਪਾਸ ਕਰਿਓ, ਕਿਉਂਕਿ
ਤਸੱਲੀ ਕਰੋ ਜੀ, ਤਸੱਲੀ ਕਰੋ ਵੀਰ ਜੀ, ਤਸੱਲੀ ਕਰੋ ਵੀਰੇ। ਆਪਾਂ ਨੋਟ ਸਾਰੇ ਸੂਰਜਾਂ ਨੂੰ ਕਰਕੇ ਲੈਣੇ, ਪਾਟਿਆ ਕੋਈ ਨਹੀਂ ਲੈਣਾ।
ਹਾਂ ਜੀ ਚ ਗਾਂਧੀ ਦੀਂਦਾ ਹੋਇਆ।
ਗੂਗਲ ਪੇ, ਇੱਕ ਮਿੰਟ, ਜਦੋਂ ਕਹਿੰਦੇ ਨੇ ਗੂਗਲ ਪੇ ਕੀਤੇ ਆਪਾਂ ਤਿੰਨ ਵਾਰੀ ਤਸੱਲੀ ਕਰਕੇ ਸਕਰੀਨਸ਼ਾਟ ਵੀ ਮੰਗਾਉਣਾ ਬਾਈ ਪਾ ਦੇ, ਠੀਕ ਆ ਬਾਈ, ਤਸੱਲੀ ਕਰਕੇ ਲਿਆਓ ਯਾਰ, ਕਿਉਂ ਕਹੇ ਤੋਂ ਦੱਸ ਕੀ ਕਿਵੇਂ ਪੈਸਾ ਦੇਣਾ ਆਪਣੇ ਵਰਗੇ ਸਾਰੇ ਯਾਰ।
ਹਾਂ ਸਹੀ ਗੱਲ ਹੈ, ਇਹ ਤਾਂ ਗੱਲ ਹੈਗੀ ਆ। ਨੌ ਨੰਬਰ ਨਗ ਵੀਰੇ ਬਾਹਰ ਹੀ ਲੈ, ਡੱਬਾ ਪ੍ਰਿੰਟ ਬੜਾ ਚੰਗਾ ਜੀ ਇਹਦਾ।
ਬੱਚਿਆਂ weight ਬਹੁਤ ਹੈ ਬਰਾੜਾ, ਬੱਚੀਆਂ ਦੇ ਕੱਦ ਵਜਨ ਬਹੁਤ।
ਹੂੰ ਇਹਦੇ ਲੱਗਿਆ ਸੀ ਮਨ ਇਹਦੇ?
ਇਹਦੇ ਵੀ ਸੀਮਨ ਲੱਗਿਆ ਜੀ ਬਰਾੜ ਸਾਹਿਬ।
ਠੀਕ ਆ,
ਇਹ ਨਾ ਬੱਚੀਆਂ ਦੇ ਸੀਮਨ ਤਿੰਨਾਂ ਚਾਰਾਂ ਦੇ ਲੱਗੇ ਵਿੱਚੋਂ ਕਲੀਅਰ ਨਹੀਂ ਹੁੰਦੀਆਂ, ਕਲੀਅਰ ਨਹੀਂ ਹੁੰਦੀਆਂ ਜੀ।
ਕਲੀਅਰ ਨਹੀਂ ਹੁੰਦੇ, ਜਾਨੀ ਬਚਤ ਰੱਖ ਲਿਆ ਆਪਦੀ।
ਹਾਂ ਹਾਂ, ਝੋਲੀਆਂ ਝਾਲੀਆਂ ਬਹੁਤ ਸੋਹਣੀਆਂ।
ਠੀਕ ਆ, ਦਿਖਾ ਦਈਏ।
ਹਾਂਜੀ ਹਾਂਜੀ ਦਿਖਾਓ ਜੀ, ਡਰ ਨਾ ਜਾਵੇ ਦੇਖ ਕੇ ਮਾੜਾ ਖੜਾ ਉੱਤੇ
ਠੀਕ ਆ, ਕੋਈ ਗੱਲ ਨਹੀਂ। ਲਓ ਕਰੋ ਚੈੱਕ ਝੋਲੀ ਵੀਰੇ, ਟੌਪ ਦੀ ਝੋਲੀ ਆ।
ਖੜਾ। ਬ੍ਰਾਂਡ ਬੱਚੀਆਂ ਜੀ, ਭਾਰੀਆਂ, ਵਜਨ ਬਹੁਤ ਆ ਬੱਚੀਆਂ ਦੇ।
ਹੂੰ ਨਿੱਗਰ ਪੂਰੀ ਆ।
ਚਾਰ ਦੰਦ ਬੱਚਾ ਜੀ।
ਚਾਰ ਦੰਦ ਆ ਜੀ।
ਹਾਂਜੀ ਬੱਚਾ ਚਾਰ ਦੰਦ।
ਠੀਕ ਆ, ਇਹਦੀ ਡਿਮਾਂਡ ਛੋਟੀ ਜੀ
ਇਹਦੀ ਛੋਟੀ ਦਵਾਈ ਸੋਲਾਂ ਹਜ਼ਾਰ ਰੁਪਏ।
ਸੋਲਾਂ ਹਜ਼ਾਰ।
ਹਾਂਜੀ, ਮੈਂ ਫੇਰ ਇਹ ਗੱਲ ਕਹਿਣਾ ਜੀ, ਚਲੋ ਮਾੜਾ ਜਿਹਾ ਮਾਰਕੀਟ ਵੀ ਬੰਦੇ ਨੂੰ ਵੇਖ ਲੈਣੀ ਚਾਹੀਦੀ ਆ। ਰੇਟ ਫੋਨ ਤੇ ਕਿਹੜਾ ਜ਼ੋਰ ਲੱਗਦਾ, ਖੋਲ ਕੇ ਮਾਰਕੀਟ 'ਚ ਵੇਖ ਕੇ ਆਪਾਂ ਨੂੰ ਜੇ ਆਪਣਾ ਰੇਟ ਜਾਇਜ਼ ਲੱਗਦਾ ਤੇ ਆਪਾਂ ਨੂੰ ਫੋਨ ਲਾ ਲੈਣਾ, ਸਹੀ ਹੈ ਨੀ?
ਹੂੰ ਪਹਿਲਾਂ ਦਸ ਮਿੰਟ ਲਾ ਲੈਣ ਜਾਣੀ, ਆਪਾਂ ਇਹ ਗੱਲ ਨਹੀਂ ਕਹਿੰਦੇ।
ਹਾਂਜੀ, ਇਹ ਗੱਲ ਪਤਾ ਕੀ ਆ, ਥੋੜੀ ਜਿਹੀ ਜਦੋਂ ਕੋਈ ਕੰਮ 'ਚ ਨਹੀਂ ਬੰਦਾ ਪਿਆ ਹੁੰਦਾ, ਉਹਨੂੰ ਨੌਲੇਜ ਵੀ ਘੱਟ ਹੁੰਦੀ ਆ।
ਕਾਹਲੀ ਨਾ ਕਰਨ ਵੱਛੀ ਲੈਣ ਲੱਗੇ, ਕਾਹਲੀ ਨਾ ਕਰਨ, ਆਪਦਾ ਟੌਰ ਨਾ ਵੇਖ ਕੇ ਰੇਟ ਰੂਟ ਕਰਾਉਣਗੇ।
ਕਾਹਲੀ ਨਾ ਆਰਾਮ ਦਰ, ਕੋਈ ਗੱਲ ਬਰਾੜਾ, ਇਹ ਕਾਹਲੀ ਕਰਾਉਣਗੀਆਂ, ਇਹ ਕਰਾਉਣਗੀਆਂ।
ਇਹ ਤਾਂ ਵੀਡੀਓ ਡਿੱਗਣ ਨਹੀਂ ਦੇਣੀ
ਇਹ ਤਾਂ ਮੈਂ ਕਿਤੇ ਹੀ ਕਹਿਣਾ ਨਾ ਵੀ ਜਿਹਦੇ ਹੱਥ 'ਚ ਫੋਨ ਹੋਇਆ,
ਕਿਤੇ ਕਿਤੇ, ਜਿੱਦੇ ਆਪਦੇ ਦਿਲ ਨੂੰ ਲੱਗੇ।
ਮੇਰੇ ਦਿਲ ਨੂੰ ਲੱਗਦੀਆਂ ਸਾਰੀਆਂ, ਧਰਮ ਵਾਲੀ ਗੱਲ, ਮੇਰੇ ਸੋਨਾ ਲੱਗਦਾ ਅੱਜ ਕੱਲ੍ਹ।
ਹੈਂ
ਮੈਂ ਕਿਹਾ ਜੁਗਾੜ ਨਹੀਂ ਨਹੀਂ ਇਹਦਾ, ਮੈਂ ਗਾਰੰਟੀ ਦਿੰਦਾ ਬਾਈ। ਮੈਂ ਇਹ ਗੱਲ ਕਹਿਣਾ, ਜਿਹੜਾ ਬੰਦਾ ਵੀਹ ਕਿੱਲੇ ਠੇਕੇ ਤੇ ਕਰਦਾ ਨਾ, ਚਲੋ ਆਪਾਂ ਕਹਿੰਦੇ ਕਾਰੋਬਾਰ ਆਪਾਂ ਆਪਣੇ ਸੋਹਣੇ ਕਰੀ ਜਾਂਦੇ ਸਾਰੇ, ਠੀਕ ਹੈ ਜੀ।
ਹੂੰ ਸੋਹਣੇ ਚੱਲਦਾ ਜਿਹਦਾ ਵਧੀਆ।
ਮੈਂ ਬਈ ਇਹ ਨਾਲ ਇੱਕ ਕਣਕ ਵਾਲਾ ਵਾਹਣ ਦੇ ਵਿੱਚ ਆਪਣਾ ਸੈਲਜ ਬਣ ਜਾਣਾ।
ਹੂੰ
ਤੇ ਬਰਾੜ ਸਾਹਿਬ, ਇਹਨਾਂ 'ਚ ਕੋਈ ਘਾਟਾ ਨਹੀਂ ਹੈਗਾ
ਨਾਲ ਜਾਣੀ ਪੰਜ ਦਸ ਵੱਛੀਆਂ ਪਾਲ ਲਏ ਤੇ ਬਰੋਬਰ ਜਾਣਗੇ,
ਵੀਰੇ। ਹੁਣ ਚਲੋ ਹਨਾ, ਤੁਸੀਂ ਸਾਰੇ ਭੈਣ ਭਰਾ ਸਿਆਣੇ ਆ, ਹੁਣ ਉਹ ਗੱਲ ਗਈ ਵੀ ਪੱਚੀ ਹਜ਼ਾਰ ਦੀ ਗਾਣੀ ਦੀ ਮਿਲਦੀ ਹੁਣ।
ਤੋਕੜ ਨਹੀਂ ਦਿੰਦਾ ਬਾਈ ਕੋਈ, ਉਹ ਗੱਲਾਂ ਕਹੀਆਂ।
ਹਾਂ, ਬਰੀਡ ਵਾਲੀ ਵੈੜ ਆ, ਜਦੋਂ ਤਿਆਰ ਹੁੰਦੀ ਨਾ, ਅਗਲਾ ਮੂੰਹ ਮੁੱਲ ਕਰਕੇ ਇੱਧਰ ਨੂੰ ਕਰਾ ਦਿੰਦਾ
ਹਾਂ, ਤੇ ਉਹਨੂੰ ਕਹਿੰਦੇ ਹੁੰਦੇ ਲੱਖ ਤੋਂ ਤਾਂ ਅਗਲਾ ਸ਼ੁਰੂ ਹੀ ਹੁੰਦਾ ਹੈਗਾ
ਵੀਰੇ। ਬਰੀਡ ਵਾਲੀ ਗੱਬਣ ਤੋਕੜ ਨਹੀਂ ਮਿਲਦੀ ਸੱਠ ਹਜ਼ਾਰ ਤੋਂ ਚੀਜ਼, ਪਰ ਉਹ ਤਾਂ ਗੱਬਣ ਤੋਕੜ ਵੀ ਦਸ ਹਜ਼ਾਰ ਦੀ ਮਿਲ ਜਾਂਦੀ ਹੈ।
ਚੀਜ਼। ਹਾਂ, ਬ੍ਰਾਂਡ।
ਬ੍ਰਾਂਡ ਮਿਲਦਾ, ਚੀਜ਼ ਹੋਵੇ, ਚੀਜ਼ ਸਾਹਮਣੇ ਫਾਇਦਾ ਬਰਾੜਾ
ਠੀਕ ਆ। ਆਹ ਸਿੰਗਾਂ ਵਾਲੀਆਂ ਲੈ ਲੀਆਂ, ਮਾਰਦੀਆਂ ਮੂਰਦੀਆਂ ਦਾ ਨਹੀਂ।
ਨਾ ਵੀਰੇ। ਮਾਰ ਬਰੀਡ ਕਦ ਬਰੀਡ ਨੇ ਕਹਣਾ ਮਾਰਨ ਤੇ ਨਹੀਂ ਆ ਜਾ।
ਠੀਕ ਆ,
ਇਹ ਯਾਰ ਫਾਰਮ ਚੋਂ ਲਈਆਂ, ਇਹ ਵੀ ਲੈਣੀਆਂ ਪੈਣੀਆਂ ਆਪਾਂ ਨੂੰ।
ਇਹ ਵੀ ਜਦੋਂ ਮੰਗਦੇ ਅਗਲੇ।
ਜਦੋਂ ਹੁਣ ਇਕੱਠਾ ਮਾਲ ਲੈ ਲੈਣੀਆਂ ਪੈਣੀਆਂ ਫਾਰਮ ਚੋਂ, ਅਗਲਾ ਕਹਿੰਦਾ ਬਾਈ ਇਹ ਵੀ ਲੈ ਕੇ ਜਾਓ।
ਠੀਕ ਆ। ਹੂੰ
ਕੁਆਲਿਟੀ ਦੋਨੋਂ ਨਹੀਂ ਬਰਾੜਾ ਰੱਖ ਸਕਦਾ,
ਫੋੜ ਛਾਂਗ ਦੀ ਸਾਰੇ ਨਗਾਂ ਦੀ ਗਾਰੰਟੀ ਆ।
ਫੁੱਲ ਗਾਰੰਟੀ ਜੀ। ਇੱਕ ਦੇ ਹੈਗੀ ਆ, ਆਹ ਬੱਚੀ ਦੇ ਆ ਵਿਚਾਲੇ ਨਿੱਕੀ ਜਿਹੀ ਫੋਟੋ ਦਿਖਾ ਦਨੇ।
ਕਿਹਦੇ ਆ? ਇਹਦੇ ਆ। ਕਿੱਡੀ ਗਾ ਰਬੜ ਚੜਦੀ ਆ ਉੱਤੇ?
ਉਹ ਚੜ ਜੂ ਚੜ ਜੂ ਜੀ, ਪਾਸ ਅਸੀਂ ਤਾਂ ਕਦੇ ਚੜੀ ਚੂੜੀ ਨਹੀਂ, ਅਗਲਾ ਕੋਈ ਚੜਦੀ ਤੇ ਚੜ ਉਹ ਹੈਗੀ ਨਾ।
ਇਹ ਹੋ ਹੈਗੀ ਆ ਵਿਚਾਰੇ, ਹੈਗੀ ਆ ਹੈਗੀ ਆ ਹੈਗੀ।
ਹਾਂ, ਉਹ ਕੋਈ ਨਹੀਂ ਬਾਲੀ ਗੱਲ, ਚਾੜ ਦਿਆਂਗੇ ਤੇ ਜਾਂ ਕਰੋ।
ਠੀਕ ਆ,
ਉਹ ਇਹਦਾ ਮਾੜੀ ਜਿਹੀ ਹੋਈ ਆ, ਇੰਨਾ ਦੇ ਤਾਂ ਲੱਭਣਗੇ ਨਹੀਂ ਜਦੋਂ ਜਿਹੜੇ ਝੋਲੇ ਭਰੇ ਇਹਨਾਂ ਨੇ ਥੱਲੇ ਫੋਟ ਕਦਾ ਨਹੀਂ ਕਹਣਾ ਕਦੇ ਚੜ ਗਈ।
ਮਾੜੀ ਜੀ ਆ। ਠੀਕ ਆ, ਠੀਕ ਆ।
ਹਾਂ, ਕੁਆਲਿਟੀ ਦੇ ਬਰਾੜ ਸਾਹਿਬ, ਇਹ ਵੀ ਦੋ ਦੰਦ ਦਾ ਬੱਚਾ, ਇਹ ਵੀ ਦੋ ਦੰਦ ਦਾ ਬੱਚਾ, ਦੋ ਦੋ ਦੰਦ ਬੱਚੇ ਆ।
ਇਹ ਦੰਦੋਂ ਕਿਵੇਂ ਆ? ਹੂੰ ਦੋ ਦੋ ਦੰਦ ਬੱਚੇ ਆ।
ਇੱਕ ਸੁਣਿਓ ਆਫਰ ਹੋਰ ਇਹਨਾਂ ਦੀ।
ਠੀਕ ਆ। ਹੂੰ ਹੂੰ
ਆਹ ਬੱਚੀ, ਚਲੋ ਆਪਣੇ ਕੋਲ ਟਾਈਮ ਨਹੀਂ, ਮਾਲ ਆਪਣੇ ਕੋਲੇ ਕਿਉਂਕਿ ਖੜਦਾ ਨਹੀਂ, ਵਿਕ ਜਾਂਦਾ।
ਹੂੰ ਹੂੰ
ਇਹਨੂੰ ਸਿੰਗ ਦਿਖਾ ਲਵੇ ਬੰਦਾ ਜੋੜੇ ਨੂੰ, ਤੇ ਆਪ ਦੀ ਟੀਕਾਂ ਦੀ ਗੱਲ ਤਾਂ ਵੱਖਰੀ ਹੈ, ਜਿੰਨੇ ਮੈਂ ਦੂੰ ਅੱਜ ਦੁੱਗਣੇ ਨਹੀਂ, ਠੀਕ ਹੈ ਨਾ ਗੱਲ।
ਹੂੰ ਹੂੰ ਸਹੀ ਗੱਲ ਆ।
ਅੱਜ ਆਪਾਂ ਜੋੜਾ ਦੇਵਾਂਗੇ ਸੋਲਾਂ ਹਜ਼ਾਰ ਰੁਪਏ ਦਾ, ਸੋਲਾਂ ਹਜ਼ਾਰ ਦਾ।
ਕਿੰਨੇ ਦਾ ਜੋੜਾ?
ਹਾਂ, ਅੱਠ ਅੱਠ ਹਜ਼ਾਰ ਦੀਆਂ ਬੱਚੀਆਂ। ਜੇ ਜੋੜਾ ਲਊ, ਕੱਲੀ ਲਊਗਾ ਤਾਂ ਗਿਆਰਾਂ ਗਿਆਰਾਂ ਹਜ਼ਾਰ ਦੀ ਹੈ, ਠੀਕ ਹੈ ਜੀ। ਇਹ ਜੋੜਾ
ਜੋੜਾ ਸੋਲਾਂ ਹਜ਼ਾਰ ਦਾ। ਉਦੋਂ ਬਾਅਦ ਤਾਂ ਯਾਰ ਬਈ ਇਹ ਸਾਈਲੇਜ ਹੀ ਖਾ ਗਈਆਂ ਹੋਣਗੀਆਂ।
ਤੇ ਇੱਧਰ ਕੀ ਪਿੱਛੋਂ ਦੇ ਪੱਧਰ ਪੱਧਰ ਦੇਖ ਬਰਾੜਾ, ਕਿੰਨੀਆਂ ਲੈਗ ਸਕੋਰ ਚੈੱਕ ਕਰ ਬੱਚੀਆਂ ਦੇ।
ਹੂੰ ਹੂੰ ਹੂੰ
ਪਰ ਇਹ ਕਿਉਂ ਆ ਵੀ ਆਪਣੇ ਕੋਲੇ ਹੈ ਨਹੀਂ ਸਮਾਂ ਟਾਈਮ, ਇਹਨਾਂ ਦੇ ਅਗਲਾ ਸਿੰਗ ਦਿਖਾ ਲਵੇ ਜਾ ਕੇ, ਤੇ ਦੁਬਾਰਾ ਇਹਨਾਂ ਨੂੰ ਸੇਲ ਵੀ ਕਰਨਾ ਨਾ, ਤੇ ਤਾਂ ਵੀ ਦੁੱਗਣੇ ਰੁਪਈਏ ਨਹੀਂ, ਪੰਦਰਾਂ ਪੰਦਰਾਂ ਹਜ਼ਾਰ ਦੀ ਆ ਇਹ ਬੱਚੀ, ਘੱਟ ਨਹੀਂ ਵਿਕਣੀ ਜੀ।
ਹੂੰ ਹੂੰ ਠੀਕ ਆ। ਹੂੰ ਜੋੜਾ ਸੋਲਾਂ ਦਾ, ਕੱਲੀ ਗਿਆਰਾਂ ਦੀ
ਹਾਂ ਬਰਾੜਾ, ਹੁਣ ਇੰਨਾ ਮਾਲ ਆਪਣੇ ਕੋਲ ਇੰਨਾ ਅਰੇਂਜਮੈਂਟ ਹੈ ਨਹੀਂ।
ਅਰੇਂਜਮੈਂਟ ਹੈ, ਕਿਉਂਕਿ ਆਪਾਂ ਕੰਮ ਸਾਰੀਆਂ ਸਾਂਭ ਨਹੀਂ ਨਾ ਸਕਦੇ, ਕੋਈ ਸੌ ਮਜਬੂਰੀ ਹੁੰਦੀ, ਆਪਣਾ ਧੰਦਾ ਹੀ ਹੋਰ ਆ।
ਹਾਂਜੀ, ਹਾਂ, ਨਹੀਂ ਸਾਹਮਣੇ ਵੀਰੇ ਸਾਡੇ ਨਹੀਂ ਸਾਹਮਣੇ ਸਕਦਾ ਨਾ। ਹਾਂ ਜੀ,
ਠੀਕ ਆ। ਜੇ ਬਈ ਇਕੱਠੀਆਂ ਲੈ ਗਿਆ ਗਿਆਰਾਂ,
ਇਕੱਠੀਆਂ ਲੈ ਗਿਆ ਜੀ, ਸਾਰੇ ਪੰਜਾਬ ਦਾ ਕਿਰਾਇਆ ਫਰੀ, ਕਦੇ ਖੂੰਜੇ 'ਚ ਬੈਠਾ ਵੱਛੀਆਂ ਘਰੇ ਕਰਨ ਮਾਰ ਦੂ ਵੀ ਆ ਗਏ ਬਾਈ।
ਠੀਕ ਆ।
ਕਿਰਾਇਆ ਪਾਉਣਾ ਪਊ ਗੱਡੀ ਦਾ ਜਿੰਨਾ ਪਊ, ਸਾਈ ਬਾਈ ਪਾਉਣੀ ਪੈਣੀ ਜਿੰਨਾ ਮਾਲ ਲਵਾਂਗੇ, ਬਾਕੀ ਰੁਪਈਏ ਕਰੇਗੇ।
ਹਾਂ ਹਾਂ ਹੂੰ, ਠੀਕ ਆ।
ਠੀਕ ਹੈ ਜੀ।
ਬਾਕੀ ਜਿਹਨੂੰ ਵੀ ਨਗ ਹੈ, ਇਹ ਜੋੜੀ ਬਾਹਲੀ ਦਿਲ ਲੱਗੀ ਲੱਗਦੀ ਆ।
ਆਹ ਭਾਈ ਬਰਾੜਾ ਮਰੀ ਜੋੜੀ ਤੇ ਮਰਾਈ ਸਾਹਮਣੇ ਲੈੜ ਬਾਹਲੀ ਦੇਰ ਲੱਗੀ ਆ ਬਰਾੜਾ ਮੇਰੇ ਹਰੇ ਸਮੀਆਂ ਦੇ ਤੂੰ ਕਿੰਨੀਆਂ।
ਠੀਕ ਹੈ, ਸਮਝਿਆ ਪੂਰੀ ਹੈ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।